ਇੱਥੇ ਪਤਾ ਕੀ ਗੱਲ ਹੈਗੀ ਹੈ, ਜੇਕਰ ਪਿਓ ਕਿਸੇ ਧੀ ਨੂੰ ਕੁਝ ਸਵਾਲ ਪੁੱਛ ਲਵੇ ਤਾਂ ਉਸ ਕੁੜੀ ਨੂੰ ਇਹ ਲੱਗਦਾ ਹੈਗਾ ਹੈ ਕਿ ਇਹ ਮਰਦ ਪ੍ਰਧਾਨ ਸਮਾਜ ਦਾ ਮਰਦ ਹੈਗਾ ਹੈ ਜੋ ਮੈਨੂੰ ਇਹ ਸਵਾਲ ਪੁੱਛ ਰਿਹਾ ਆ। ਜੇਕਰ ਉਹੀ ਸਵਾਲ ਉਸਦਾ ਬੁਆਏਫ੍ਰੈਂਡ ਪੁੱਛੇ ਤਾਂ ਉਹਨੂੰ ਲੱਗਦਾ ਕਿ ਇਹ ਮੇਰੀ ਕੇਅਰ ਕਰ ਰਿਹਾ ਹੈ।
ਤੇਰਾ ਤਾਂ ਕੱਦ ਛੋਟਾ ਹੈ, ਉੱਤੋਂ ਤੇਰਾ ਰੰਗ ਕਾਲਾ ਹੈ, ਉੱਤੋਂ ਤੂੰ ਮੋਟੀ ਹੋਈ ਜਾ ਰਹੀ ਆ ਖਾ ਖਾ ਕੇ, ਤੈਨੂੰ ਕੌਣ ਵਿਆਹ ਕੇ ਲੈ ਕੇ ਜਾਊਗਾ? ਤੇ ਇਹ ਗੱਲਾਂ ਜਿਹੜੀਆਂ ਹੈ ਕਿਤੇ ਨਾ ਕਿਤੇ ਬੱਚੇ ਵਿੱਚ ਆਤਮ ਵਿਸ਼ਵਾਸ ਘਟਾ ਦਿੰਦੀਆਂ ਨੇ।
ਜੀ।
ਫਿਰ ਕੀ ਆ ਕਿ ਜੇ ਕੋਈ ਉਹਨਾਂ ਦੇ ਨਾਲ ਪਿਆਰ ਦੇ ਦੋ ਬੋਲ ਵੀ ਬੋਲਦਾ ਹੈ ਨਾ, ਤੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹੀ ਮੇਰਾ ਆਪਣਾ ਹੈ, ਇਹੀ ਮੇਰਾ ਸਕਾ ਹੈ।
ਬੱਚਿਆਂ ਨੂੰ ਕਿਸੇ ਚੀਜ਼ ਤੋਂ ਰੋਕੋਗੇ ਨਾ, ਉਹਨਾਂ ਨੂੰ ਲੱਗੇਗਾ ਕਿ ਇਸ ਚੀਜ਼ 'ਚ ਹੈ ਕੀ ਜੋ ਸਾਡੇ ਮਾਪੇ ਸਾਨੂੰ ਰੋਕ ਰਹੇ ਆ, ਕਿਉਂ ਨਾ ਅਸੀਂ ਇਹਦੇ ਵਿੱਚ ਜਾ ਕੇ ਤਾਂ ਦੇਖੀਏ, ਸਾਨੂੰ ਕਿਹੜਾ ਇਹਦੀ ਆਦਤ ਪੈਣ ਲੱਗੀ ਹੈ, ਫਿਰ ਅਸੀਂ ਮੁੜ ਆਵਾਂਗੇ।
ਹੂੰ।
ਫਿਰ ਜਿਹੜਾ ਕਈ ਵਾਰੀ ਹੁੰਦਾ ਹੈ ਕਿ ਜਿਹੜਾ ਰਾਹ ਬੜਾ ਲੰਬਾ ਨਿਕਲ ਜਾਂਦਾ ਤੇ ਪਿੱਛੇ ਪਰਤਿਆ ਨਹੀਂ ਜਾਂਦਾ।
ਕੁੜੀਆਂ ਜਦੋਂ ਭੱਜ ਕੇ ਵੀ ਵਿਆਹ ਕਰਾ ਲੈਂਦੀਆਂ ਨੇ ਤੇ ਕੁਝ ਸਮੇਂ ਬਾਅਦ ਉਹੀ ਮੁੰਡੇ ਜਿਹੜੇ ਆ ਨਾ, ਉਹ ਤਾਨੇ ਵੀ ਦਿੰਦੇ ਨੇ, ਤੂੰ ਤਾਂ ਆਪਣੇ ਮਾਂ-ਪਿਓ ਦੀ ਨਹੀਂ ਸਕੀ ਹੋਈ, ਤੂੰ ਮੇਰੀ ਕਿਹੜੀ ਸਕੀ ਹੋ ਜਾਣਾ।
ਤੁਸੀਂ ਦੇਖੋ ਨਾ ਕਿ ਨਾਲ ਕਮਰੇ ਦੇ ਵਿੱਚ ਬੈਠੇ ਮਾਂ-ਬਾਪ ਕੀ ਕਰ ਰਹੇ ਹੈ, ਉਹ ਠੀਕ ਹੈਗੇ ਆ ਕਿ ਨਹੀਂ ਹੈਗੇ, ਬਹੁਤੇ ਬੱਚਿਆਂ ਨੂੰ ਇਹ ਫਿਕਰ ਨਹੀਂ ਹੁੰਦੀ। ਪਰ ਸੋਸ਼ਲ ਮੀਡੀਆ ਦੇ ਉੱਤੇ ਕੀ ਚੱਲ ਰਿਹਾ ਆ, ਦੇਸ਼ ਦੁਨੀਆ ਕੀ ਕਰ ਰਹੀ ਹੈ, ਸਾਡੇ ਦੋਸਤ ਅੱਜ ਕਿੱਥੇ ਗਏ ਆ, ਉਹਨਾਂ ਦੇ ਨਾਲ ਕੌਣ ਗਿਆ ਸੀ, ਬਹੁਤ ਸਾਰੇ ਬੱਚਿਆਂ ਨੂੰ ਇਹ ਜਿਹੜੀ ਫਿਕਰ ਜ਼ਿਆਦਾ ਹੁੰਦੀ ਹੈ।
ਜੇ ਤੁਹਾਨੂੰ ਲੱਗਦਾ ਤੁਹਾਡੇ ਮਾਂ-ਬਾਪ ਤੁਹਾਡੇ ਨਹੀਂ ਹੈ, ਫਿਰ ਇਸ ਦੁਨੀਆ 'ਚ ਕੋਈ ਵੀ ਤੁਹਾਡਾ ਨਹੀਂ ਹੈ।
ਇੱਕ ਸਪਰਿੰਗ ਹੈਗਾ ਆ, ਅਸੀਂ ਉਹਨੂੰ ਜਿੰਨਾ ਦਬਾਈ ਜਾਵਾਂਗੇ ਉਹ ਦਬੀ ਜਾਂਦਾ ਹੈਗਾ ਆ, ਪਰ ਉਹਦੀ ਇੱਕ ਹੱਦ ਹੁੰਦੀ ਹੈ। ਜੇ ਤੁਸੀਂ ਉਸ ਤੋਂ ਵੱਧ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਪਿੱਛੇ ਨੂੰ ਆਉਂਦਾ ਹੈਗਾ ਆ। ਇਹੀ ਕੰਮ ਸਾਡੇ ਬੱਚਿਆਂ ਦਾ ਹੈਗਾ ਆ, ਜਿੰਨੀਆਂ ਤੁਸੀਂ ਉਹਨਾਂ ਤੇ ਬੰਦਸ਼ਾਂ ਲਗਾਓਗੇ ਨਾ ਤੇ ਓਨੇ ਹੀ ਬੱਚੇ ਜ਼ਿਆਦਾ ਵਿਗੜਦੇ ਹੈਗੇ ਆ।
ਉਹ ਇਹ ਉਹੀ ਕੁੜੀ ਆ ਜਿਹਦੀ ਭੂਆ ਦੌੜ ਗਈ ਸੀ, ਤੇ ਅੱਗੋਂ ਕਹਿੰਦੇ ਇਹ ਵੀ ਕਹਿ ਦਿੰਦੇ ਆ, ਮੈਨੂੰ ਤਾਂ ਲੱਗਦਾ ਵੀ ਇਹਦੇ ਲੱਛਣ ਵੀ ਇਹੀ ਆ, ਇਹ ਵੀ ਦੌੜੇਗੀ ਇੱਕ ਦਿਨ।
ਕਿਉਂਕਿ ਬਹੁਤ ਸਾਰੇ ਲੋਕਾਂ ਦੀ ਇਹ ਧਾਰਨਾ ਬਣੀ ਹੋਈ ਹੈ ਕਿ ਮੁੰਡਾ ਤੇ ਘੋੜੇ ਦਾ ਜਿਹੜਾ ਕਦੇ ਵੀ ਕੁਝ ਵਿਗੜਦਾ ਨਹੀਂ ਹੈਗਾ ਤੇ ਕੁੜੀਆਂ ਦੇ ਨਾਲ ਬਹੁਤ ਕੁਝ ਹੋ ਜਾਂਦਾ ਆ।
ਉਹ ਮਰਦ ਹੈ, ਉਹ ਵਿਚਰਿਆ ਹੈ, ਉਹਨੂੰ ਪਤਾ ਹੈ ਕਿ ਸਾਡਾ ਸਮਾਜ ਕਿਵੇਂ ਦਾ ਹੈ ਤੇ ਸਾਡੇ ਸਮਾਜ ਵਿੱਚ ਰਹਿ ਰਹੇ ਵਧੇਰੇ ਲੋਕਾਂ ਦੀ ਨਜ਼ਰ ਕਿਵੇਂ ਦੀ ਹੈ। ਉਹ ਆਪਣੀ ਕੁੜੀ ਨੂੰ ਬਚਾ ਕੇ ਰੱਖਦਾ ਹੈ।
ਰਾਤ ਨੂੰ ਕੁੜੀ ਜਿਹੜੀ ਹੈ ਅਠਾਰਾਂ ਸਾਲਾਂ ਦੀ ਹੁੰਦੀ ਹੈ ਤੇ ਸਵੇਰੇ ਜਿਹੜੀ ਹੈ ਉਹ ਕੋਰਟ ਦੇ ਵਿੱਚ ਆ ਜਾਂਦੀ ਹੈ ਕਿ ਮੈਂ ਇਸ ਮੁੰਡੇ ਦੇ ਨਾਲ ਕੋਰਟ ਮੈਰਿਜ ਕਰਾਉਣੀ ਹੈਗੀ ਹੈ। ਪਰ ਮਿਡਲ ਕਲਾਸ ਫੈਮਿਲੀ ਦੇ ਵਿੱਚ ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਇੱਕ ਸਮਾਂ ਨਿਸ਼ਚਿਤ ਹੁੰਦਾ ਹੈ ਕਿ ਇੰਨੇ ਸਮੇਂ ਤੱਕ ਤੁਹਾਨੂੰ ਘਰ ਆ ਜਾਣਾ ਚਾਹੀਦਾ ਆ।
ਜੀ।
ਜੇਕਰ ਬੱਚਾ ਉਸ ਸਮੇਂ ਤੱਕ ਘਰ ਨਹੀਂ ਆਉਂਦਾ ਤਾਂ ਮਾਪੇ ਫੋਨ ਕਰਨਾ ਸ਼ੁਰੂ ਕਰ ਦਿੰਦੇ ਆ, ਬੇਟਾ ਕਿੱਥੇ ਹੈ ਤੂੰ?
ਜੀ।
ਤੇ ਐਲੀਟ ਕਲਾਸ ਦੇ ਵਿੱਚ ਇਦਾਂ ਨਹੀਂ ਹੁੰਦਾ। ਸੱਚੀ ਘਟਨਾ ਹੈਗੀ ਆ, ਇੱਕ ਸਕੂਲ ਦੇ ਵਿੱਚ ਇੱਕ ਅਧਿਆਪਿਕਾ ਇੱਕ ਬੱਚੇ ਨੂੰ ਡਾਂਟਦੀ ਹੈ, ਉਹਨੂੰ ਕਹਿੰਦੀ ਹੈ ਕਿ ਬੇਟੇ ਤੂੰ ਇਹ ਕੰਮ ਗਲਤ ਕਰ ਰਿਹਾ ਆ। ਤੇ ਅੱਗੋਂ ਬੱਚਾ ਉਸ ਅਧਿਆਪਕਾ ਨੂੰ ਪਤਾ ਕੀ ਕਹਿੰਦਾ ਆ? ਕਹਿੰਦਾ ਮੈਮ ਆਪਕੀ ਜਿਤਨੀ ਇੱਕ ਮਹੀਨੇ ਕੀ ਤਨਖਾਹ ਹੈ ਨਾ, ਹਮ तो एक दिन में उतना पैसा उड़ा देते हैं।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਇੱਕ ਖਬਰ ਤੁਸੀਂ ਪੜ੍ਹੀ ਹੋਏਗੀ, ਸੁਣੀ ਹੋਏਗੀ ਕਿ ਇੱਕ ਪਿਓ ਆਤਮ ਹੱਤਿਆ ਕਰ ਲੈਂਦਾ ਹੈ। ਕਾਰਨ ਸੀ ਉਸ ਦੀ ਧੀ ਵੱਲੋਂ ਘਰੋਂ ਭੱਜ ਜਾਣਾ ਤੇ ਇਸੇ ਸ਼ਰਮ ਦੇ ਵਿੱਚ ਕਿ ਹੁਣ ਉਹ ਆਪਣੇ ਪਿੰਡ ਵਿੱਚ ਕਿਵੇਂ ਸਿਰ ਉੱਚਾ ਕਰਕੇ ਤੁਰੇਗਾ, ਉਹ ਆਪਣੀ ਜ਼ਿੰਦਗੀ ਖਤਮ ਕਰ ਦਿੰਦਾ ਹੈ। ਇਸੇ ਤਰੀਕੇ ਦੇ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਪਿਓ ਆਪਣੀ ਧੀ ਦੇ ਪੈਰਾਂ ਦੇ ਉੱਤੇ ਪੈ ਕੇ ਤਰਲੇ ਕੱਢਦਾ ਹੈ ਕਿ ਉਹ ਘਰੋਂ ਭੱਜੇ ਨਾ ਤੇ ਆਪਣੇ ਘਰ ਹੀ ਰਹੇ। ਕਿੰਨੀ ਤਰਾਸਦੀ ਦੀ ਗੱਲ ਹੈ ਕਿ ਇੱਕ ਪਿਓ ਧੀ ਦਾ ਰਿਸ਼ਤਾ ਜਿਹੜਾ ਕਿ ਬੇਹੱਦ ਹੀ ਖੂਬਸੂਰਤ ਹੁੰਦਾ ਹੈ, ਜਿਸ ਵਿੱਚ ਮਾਨ ਸਨਮਾਨ ਸਤਿਕਾਰ ਹੁੰਦਾ ਹੈ, ਉਹ ਐਵੇਂ ਤਾਰ-ਤਾਰ ਹੁੰਦਾ ਜਾ ਰਿਹਾ ਹੈ। ਇੱਕ ਪਾਸੇ ਕਈ ਕੁੜੀਆਂ ਅਜਿਹੀਆਂ ਨੇ ਜੋ ਆਪਣੇ ਪਿਓ ਦੀ ਪੱਗ ਤੇ ਦਾਗ ਲਾ ਰਹੀਆਂ ਨੇ, ਜੋ ਆਪਣੇ ਪਿਓ ਨੂੰ ਸ਼ਰਮਸਾਰ ਕਰ ਰਹੀਆਂ ਨੇ, ਤੇ ਦੂਜੇ ਪਾਸੇ ਕੁਝ ਪਿਓ ਵੀ ਅਜਿਹੇ ਹਨ ਜੋ ਇਸ ਰਿਸ਼ਤੇ ਦੀ ਮਰਿਆਦਾ ਨੂੰ ਲੰਘ ਰਹੇ ਨੇ, ਉਹ ਬਲਾਤਕਾਰ ਵੀ ਕਰ ਰਹੇ ਨੇ ਤੇ ਇਸੇ ਤਰੀਕੇ ਦੇ ਨਾਲ ਅਣਖ ਦੀ ਖਾਤਰ ਆਪਣੀ ਕੁੜੀਆਂ ਨੂੰ ਮਾਰ ਦਿੰਦੇ ਨੇ, ਅਮਨੁੱਖੀ ਵਤੀਰਾ ਵੀ ਕਰ ਰਹੇ ਨੇ। ਅਕਸਰ ਹੀ ਅਸੀਂ ਰੀਲਾਂ ਦੇ ਵਿੱਚ ਮਜ਼ਾਕ-ਮਜ਼ਾਕ ਦੇ ਵਿੱਚ ਬੜਾ ਕਹਿ ਦਿੰਦੇ ਆ ਪਾਪਾ ਕੀ ਪਰੀ, ਪਰ ਅਸਲ ਵਿੱਚ ਅਜਿਹਾ ਹੁੰਦਾ ਹੈ ਕਿ ਇੱਕ ਪਿਓ ਆਪਣੀ ਕੁੜੀ ਨੂੰ ਰਾਜਕੁਮਾਰੀ ਹੀ ਬਣਾ ਕੇ ਰੱਖਦਾ ਹੈ, ਕੋਸ਼ਿਸ਼ ਕਰਦਾ ਹੈ ਕਿ ਉਸ ਦੀ ਅੱਖ ਵਿੱਚ ਇੱਕ ਵੀ ਹੰਝੂ ਨਾ ਆਵੇ। ਪਰ ਫਿਰ ਕੀ ਹੋ ਜਾਂਦਾ ਹੈ ਕਿ ਇੰਨਾ ਪਿਆਰ, ਮਾਨ ਸਨਮਾਨ ਤੇ ਖੂਬਸੂਰਤ ਪਿਓ ਧੀ ਦਾ ਰਿਸ਼ਤਾ ਜਿਹੜਾ ਹੈ ਉਹ ਖਰਾਬ ਹੋ ਰਿਹਾ ਹੈ, ਤਾਰ-ਤਾਰ ਹੋ ਰਿਹਾ ਹੈ। ਕਿਉਂ ਕੁੜੀਆਂ ਅਜਿਹਾ ਕਰ ਰਹੀਆਂ ਨੇ? ਕੀ ਕਾਰਨ ਹੈ? ਕਿਵੇਂ ਅਸੀਂ ਠੱਲ ਪਾ ਸਕਦੇ ਹਾਂ? ਇਸੇ ਬਾਰੇ ਅਸੀਂ ਅੱਜ ਗੱਲ ਕਰਾਂਗੇ ਤੇ ਮੇਰੇ ਨਾਲ ਨੇ ਦਮਨਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੀ।
ਜੀ ਦਮਨਪ੍ਰੀਤ, ਤੁਸੀਂ ਪਿੰਡ ਤੋਂ ਬਿਲੋਂਗ ਕਰਦੇ ਹੋ। ਪਿੰਡਾਂ ਤੇ ਸ਼ਹਿਰਾਂ ਦੀ ਸਥਿਤੀ ਕਿਹੋ ਜਿਹੀ ਹੈ ਕੁੜੀਆਂ ਦੇ ਮਾਮਲੇ ਦੇ ਵਿੱਚ? ਪਿੰਡਾਂ ਵਿੱਚ ਕਿਵੇਂ ਕੁੜੀਆਂ ਨੂੰ ਜ਼ਿਆਦਾ ਰੱਖਿਆ ਜਾਂਦਾ ਹੈ, ਕਿੰਨੀ ਕੁ ਖੁੱਲ੍ਹ ਦਿੱਤੀ ਜਾਂਦੀ ਹੈ, ਕਿੰਨਾ ਕੁ ਉਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਂਦਾ ਹੈ, ਤੇ ਸ਼ਹਿਰਾਂ ਦੀ ਸਥਿਤੀ ਥੋੜੀ ਤੁਹਾਨੂੰ ਵੱਖ ਲੱਗਦੀ ਹੈ, ਕੀ ਕਹਿਣਾ ਚਾਹੋਗੇ?
ਜੀ, ਵਾਕਈ ਜਿਹੜੀ ਪਿੰਡਾਂ ਤੇ ਸ਼ਹਿਰਾਂ ਦੀ ਸਥਿਤੀ ਹੈਗੀ ਹੈ ਨਾ, ਇਹ ਬਿਲਕੁਲ ਵੱਖਰੀ ਹੈਗੀ ਹੈ। ਜਦੋਂ ਅਸੀਂ ਸ਼ਹਿਰਾਂ ਦੀ ਗੱਲ ਕਰਦੇ ਹਾਂ ਤਾਂ ਨਾਲ ਦੇ ਘਰ ਦੇ ਵਿੱਚ ਕੀ ਹੋ ਰਿਹਾ ਹੈ ਨਾਲ ਦੇ ਗਵਾਂਢੀ ਨੂੰ ਵੀ ਨਹੀਂ ਪਤਾ ਹੁੰਦਾ। ਹੁੰਦਾ ਕੀ ਹੈ ਕਈ ਵਾਰੀ ਕਿ ਸ਼ਹਿਰਾਂ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਆਪਣੇ ਘਰ ਦੇ ਵਿੱਚ ਮਰ ਜਾਂਦਾ ਹੈਗਾ ਆ ਤੇ ਜਿਹੜੇ ਨਾਲ ਦੇ ਗੁਆਂਢੀ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਦਾ। ਜਦੋਂ ਬਦਬੂ ਆਉਂਦੀ ਹੈ, ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਜਦੋਂ ਵੇਖਿਆ ਜਾਂਦਾ ਆ, ਅੰਦਰ ਇੱਕ ਲਾਸ਼ ਪਈ ਹੁੰਦੀ ਹੈ। ਪਰ ਪਿੰਡਾਂ 'ਚ ਅਜਿਹਾ ਨਹੀਂ ਹੈਗਾ। ਪਿੰਡਾਂ ਦੇ ਵਿੱਚ ਜਿਹੜਾ ਹੈ ਲੋਕ ਪੂਰੇ ਪਿੰਡ ਨੂੰ ਜਾਣਦੇ ਆ, ਕਿਸ ਦੀ ਧੀ ਹੈ, ਕਿਸ ਦੀ ਪੋਤੀ ਹੈਗੀ ਹੈ, ਉਹ ਕੀ ਕਰ ਰਹੀ ਹੈਗੀ ਹੈ, ਪੂਰੀ ਜਾਣਕਾਰੀ ਹੁੰਦੀ ਹੈ। ਪਿੰਡਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਜਿਹੜਾ ਇੱਕ ਸੀਮਿਤ ਖੇਤਰ ਹੁੰਦਾ ਆ ਤੇ ਪਿੰਡ ਦਾ ਹਰ ਇੱਕ ਵਿਅਕਤੀ ਜਿਹੜਾ ਦੂਜੇ ਵਿਅਕਤੀ ਨੂੰ ਜਾਣਦਾ ਹੁੰਦਾ ਆ। ਉਹਨਾਂ ਵਿੱਚ ਇੱਕ ਸ਼ਰੀਕਾ ਹੁੰਦਾ ਆ, ਇੱਕ ਸਾਂਝ ਹੁੰਦੀ ਹੈਗੀ ਹੈ। ਤੇ ਤੁਸੀਂ ਦੇਖਦੇ ਹੋ ਕਿ ਅਕਸਰ ਹੀ ਜਿਹੜੇ ਪਿੰਡ ਹੁੰਦੇ ਆ ਉਹਨਾਂ ਦੇ ਮੋੜ ਦੇ ਉੱਤੇ ਤੁਹਾਨੂੰ ਕੋਈ ਨਾ ਕੋਈ ਮਰਦ ਖੜੇ ਹੋਏ ਦਿਖਾਈ ਦੇਣਗੇ ਤੇ ਕਿਹੜੀ ਕੁੜੀ ਜਾਂ ਮੁੰਡਾ ਕਦੋਂ ਜਾ ਰਿਹਾ, ਕਦੋਂ ਵਾਪਸ ਆ ਰਿਹਾ ਆ, ਉਹ ਸਾਰੀਆਂ ਜਿਹੜੀਆਂ ਨੇ ਕਨਸੋਹਾਂ ਰੱਖਦੇ ਹੈਗੇ ਆ।
ਜਦੋਂ ਕੋਈ ਵੀ ਧੀ ਪਿੰਡ ਦੇ ਵਿੱਚੋਂ ਅਜਿਹਾ ਕਾਰਾ ਕਰ ਦਿੰਦੀ ਹੈਗੀ ਹੈ ਤੇ ਮਾਂ-ਬਾਪ ਨੂੰ ਲੱਗਦਾ ਹੈਗਾ ਕਿ ਸਾਡੇ ਲਈ ਇੱਕ ਬੜੀ ਵੱਡੀ ਨਮੋਸ਼ੀ ਦੀ ਗੱਲ ਹੈਗੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਕੀ ਹੁੰਦਾ ਕਿ ਮਿਹਣੇ ਬਹੁਤ ਮਾਰੇ ਜਾਂਦੇ ਹੈਗੇ ਆ। ਜੇਕਰ ਕਿਸੇ ਦਾ ਧੀ ਪੁੱਤ ਘਰੋਂ ਜਦੋਂ ਭੱਜ ਜਾਂਦਾ ਹੈਗਾ ਆ, ਤਾਂ ਲੋਕ ਪੀੜ੍ਹੀਆਂ ਤੱਕ ਇਹ ਮਿਹਣੇ ਮਾਰਦੇ ਹੈਗੇ ਆ ਕਿ ਦੇਖ, ਤੇਰੇ ਕੋਲ ਆਪਣੀ ਧੀ ਜਾਂ ਪੁੱਤ ਤਾਂ ਸਾਂਭਿਆ ਨਹੀਂ ਗਿਆ, ਤੂੰ ਇੱਥੇ ਖੜ ਕੇ ਕੀ ਗੱਲਾਂ ਕਰਦਾ ਆ। ਫਿਰ ਕੀ ਹੈ ਕਿ ਇੱਕ ਪਿਤਾ ਦਾ ਜਿਹੜਾ ਹੈਗਾ ਪਿੰਡ ਚੋਂ ਲੰਘਣਾ ਔਖਾ ਹੋ ਜਾਂਦਾ ਆ। ਇੱਥੇ ਇੱਕ ਪਿੰਡ ਤੱਕ ਹੀ ਸੀਮਤ ਨਹੀਂ ਹੁੰਦੀਆਂ ਚੀਜ਼ਾਂ। ਜੇਕਰ ਅਸੀਂ ਪਿੰਡਾਂ ਦੀ ਗੱਲ ਕਰੀਏ ਤਾਂ ਪੂਰੇ ਇਲਾਕੇ ਦੇ ਵਿੱਚ ਜਿਹੜਾ ਹੈ ਪਰਿਵਾਰਾਂ ਦਾ ਨਾਮ ਚੱਲਦਾ ਹੈਗਾ ਆ। ਮੈਂ ਤੁਹਾਨੂੰ ਇੱਥੇ ਇੱਕ ਉਦਾਹਰਨ ਦੇਣਾ ਚਾਹੁੰਦੀ ਹੈਗੀ ਹਾਂ। ਅਸੀਂ ਥੋੜੇ ਦਿਨ ਪਹਿਲਾਂ ਜਿਹੜਾ ਚੰਡੀਗੜ੍ਹ ਦੇ ਵਿੱਚ ਇੱਕ ਇੰਟਰਵਿਊ ਕਰਨ ਗਏ ਸੀਗੇ ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਹਾਡਾ ਪਿਛੋਕੜ ਕਿਹੜਾ ਹੈਗਾ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਜਿਹੜਾ ਫਲਾਣੇ ਪਿੰਡ ਤੋਂ ਬਿਲੋਂਗ ਕਰਦੀ ਆ। ਤਾਂ ਉਹਨਾਂ ਨੇ ਕਿਹਾ ਕਿ ਕਿਹਦੀ ਕੁੜੀ ਹੈਗੀ ਆ? ਮੈਂ ਆਪਣੇ ਪਿਤਾ ਜੀ ਦਾ ਨਾਮ ਲਿਆ ਤੇ ਉਹਨਾਂ ਨੇ ਨਾਲ ਹੀ ਕਹਿਤਾ, ਤੂੰ ਉਹਦੀ ਪੋਤੀ ਹੈਗੀ ਆ।
ਜੀ।
ਜਾਣੀ ਕਿ ਉਹ ਸਾਡੇ ਇਲਾਕੇ ਦੇ ਸੀਗੇ ਤੇ ਉਹਨਾਂ ਨੂੰ ਪਤਾ ਸੀਗਾ ਕਿ ਉਸ ਇਲਾਕੇ ਦੇ ਵਿੱਚ ਇਹ ਜਿਹੜੇ ਹੈਗੇ ਆ ਇਨਸਾਨ ਰਹਿੰਦੇ ਹੈਗੇ ਆ। ਪਿੰਡਾਂ 'ਚ ਕੀ ਹੁੰਦਾ ਕਿ ਜਿਹੜੇ ਤੁਹਾਡੇ ਆਲੇ ਦੁਆਲੇ ਦੇ ਪਿੰਡ ਹੁੰਦੇ ਨੇ, ਉੱਥੋਂ ਤੱਕ ਦੇ ਲੋਕ ਤੁਹਾਨੂੰ ਜਾਣਦੇ ਹੁੰਦੇ ਆ, ਤੇ ਇਹਦੇ ਕਰਕੇ ਜਿਹੜਾ ਹੈਗਾ ਆ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਵਾਪਰ ਜਾਂਦੀਆਂ ਹੈਗੀਆਂ ਜਾਂ ਮਿਹਣੇ ਜਿਹੜੇ ਆ ਇੱਕ ਦੂਜੇ ਨੂੰ ਮਾਰੇ ਜਾਂਦੇ ਆ। ਜਦੋਂ ਕਿਤੇ ਕੋਈ ਵੀ ਲੜਾਈ ਹੁੰਦੀ ਹੈਗੀ ਆ, ਫਿਰ ਔਰਤਾਂ ਦੇ ਮਿਹਣੇ ਜਿਹੜੇ ਉਹਦੇ ਵਿੱਚ ਜ਼ਰੂਰ ਵੱਜਦੇ ਹੈਗੇ ਆ।
ਜਿਵੇਂ ਤੁਸੀਂ ਦਮਨ ਕਿਹਾ ਹੈ ਨਾ ਕਿ ਬੜੇ ਮਿਹਣੇ ਵੱਜਦੇ ਨੇ, ਤੇ ਬਿਲਕੁਲ ਸਹੀ ਗੱਲ ਆ। ਪਹਿਲੀ ਗੱਲ ਤਾਂ ਤੁਹਾਡੀ ਇਹ ਵੀ ਗੱਲ ਸਹੀ ਹੈ ਕਿ ਪਿੰਡਾਂ ਦੀ ਜਨਸੰਖਿਆ ਘੱਟ ਹੁੰਦੀ ਹੈ। ਪਿੰਡਾਂ ਵਿੱਚ ਸਾਰੇ ਜਾਣਦੇ ਆ ਵੀ ਕਿਹੜੇ ਲੋਕ ਰਹਿੰਦੇ ਆ, ਉਹਨਾਂ ਦੀ ਧੀ ਕਿਹੜੀ ਹੈ, ਉਹ ਕਿੱਥੇ ਜਾਂਦੀ ਹੈ, ਅੱਗੋਂ ਉਹਨਾਂ ਦਾ ਪੂਰਾ ਪਰਿਵਾਰ ਕਿੱਥੇ ਰਹਿੰਦਾ ਹੈ, ਸਾਰੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਹੁੰਦੇ ਨੇ। ਤੇ ਜੇਕਰ ਕਿਸੇ ਦੀ ਧੀ ਕੋਈ ਗਲਤ ਕੰਮ ਕਰ ਦਿੰਦੀ ਹੈ ਤਾਂ ਵਾਕਈ ਇੱਕ ਪਿਤਾ ਦੇ ਲਈ ਜਿਹੜਾ ਹੈ ਉਸ ਘਰੋਂ ਬਾਹਰ ਪੈਰ ਪੁੱਟਣਾ ਵੀ ਔਖਾ ਹੋ ਜਾਂਦਾ ਹੈ। ਤੇ ਇਹ ਜਿਹੜੇ ਮਿਹਣੇ ਆ ਨਾ, ਇਹ ਕਈ ਪੀੜ੍ਹੀਆਂ ਤੱਕ ਵੱਜਦੇ ਨੇ। ਮੈਨੂੰ ਯਾਦ ਹੈ ਕਿ ਸਾਡੇ ਜਾਣਕਾਰ ਸੀ ਕੋਈ, ਤੇ ਉਹ ਇੱਕ ਦਿਨ ਬੜੀ ਦੁਖੀ ਸੀ ਕੁੜੀ। ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਹੋ ਗਈ, ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਸਮਾਂ ਸੀ ਕਿ ਮੇਰੇ ਭੂਆ ਜੀ ਜਿਹੜੇ ਆ ਉਹ ਘਰੋਂ ਭੱਜ ਗਏ ਸੀ, ਤੇ ਕਹਿੰਦੇ ਹੁਣ ਉਹ ਸ਼ਹਿਰ ਵਿੱਚ ਆ ਕੇ ਵਸ ਗਏ ਨੇ, ਪਰ ਕਹਿੰਦੇ ਜਦੋਂ ਵੀ ਮੈਂ ਪਿੰਡ ਜਾਂਦੀ ਆ ਨਾ ਤੇ ਕਿਤੇ ਨਾ ਕਿਤੇ ਪਿੰਡ ਦੇ ਲੋਕ ਕਹਿ ਦਿੰਦੇ ਆ, ਉਹ ਇਹ ਉਹੀ ਕੁੜੀ ਆ ਜਿਹਦੀ ਭੂਆ ਦੌੜ ਗਈ ਸੀ। ਤੇ ਅੱਗੋਂ ਕਹਿੰਦੇ ਇਹ ਵੀ ਕਹਿ ਦਿੰਦੇ ਆ, ਮੈਨੂੰ ਤਾਂ ਲੱਗਦਾ ਵੀ ਇਹਦੇ ਲੱਛਣ ਵੀ ਇਹੀ ਆ, ਇਹ ਵੀ ਦੌੜੇਗੀ ਇੱਕ ਦਿਨ। ਤਾਂ ਪੀੜ੍ਹੀਆਂ ਤੱਕ ਇਹ ਜਿਹੜੇ ਮਿਹਣੇ ਚੱਲਦੇ ਨੇ ਕਿਤੇ ਨਾ ਕਿਤੇ, ਜਿਸ ਕਾਰਨ ਜਿਹੜਾ ਹੈ ਬਹੁਤ ਔਖਾ ਹੈ ਘਰਦਿਆਂ ਦੇ ਲਈ ਇਹਨਾਂ ਮਿਹਣਿਆਂ ਦੇ ਨਾਲ ਸਾਰੀ ਜ਼ਿੰਦਗੀ ਕੱਟਣਾ।
ਜੀ ਬਿਲਕੁਲ, ਤੁਸੀਂ ਸਹੀ ਗੱਲ ਕਹਿ ਰਹੇ ਹੈਗੇ ਹੋ ਕਿ ਕੋਈ ਵੀ ਜਿਹੜਾ ਇਨਸਾਨ ਹੈਗਾ ਹੈ ਨਾ, ਉਹ ਚਾਹੁੰਦਾ ਹੈਗਾ ਆ ਕਿ ਮੈਂ ਰੋਜ਼-ਰੋਜ਼ ਕਿਵੇਂ ਮਰਾਂ। ਫਿਰ ਜਿਵੇਂ ਤੁਸੀਂ ਗੱਲ ਕੀਤੀ ਹੈਗੀ ਕਿ ਉਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਯਾਨੀ ਉਹਨਾਂ ਨੇ ਖੁਦਕੁਸ਼ੀ ਕਰ ਲਈ ਕਿ ਮੈਂ ਲੋਕਾਂ ਦੇ ਜਿਹੜੇ ਮਿਹਣੇ ਹੈਗੇ ਆ ਉਹਨਾਂ ਤੋਂ ਬਚ ਸਕਾਂ, ਕਿ ਉਹਨਾਂ ਦਾ ਕਈ ਲੋਕ ਸਾਹਮਣਾ ਨਹੀਂ ਕਰ ਪਾਉਂਦੇ ਹੈਗੇ।
ਹੂੰ ਹੂੰ
ਤੇ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨੇ ਇਹ ਚੀਜ਼ਾਂ ਨੂੰ ਸੋਚਦੀਆਂ ਨਹੀਂ ਹੈਗੀਆਂ। ਇੱਥੇ ਕੁੜੀਆਂ ਨਹੀਂ, ਮੁੰਡੇ ਵੀ ਬਹੁਤ ਸਾਰੇ ਜਿਹੜੇ ਹੈ ਉਹ ਇਸ ਚੀਜ਼ ਨੂੰ ਨਹੀਂ ਸੋਚਦੇ ਹੈਗੇ ਕਿ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਕੀ ਬੀਤੇਗੀ।
ਜੀ।
ਇਹ ਗੱਲ ਜ਼ਰੂਰ ਹੈਗੀ ਹੈ ਕਿ ਕੁੜੀਆਂ ਦੇ ਮਾਮਲੇ ਦੇ ਵਿੱਚ ਸਾਡਾ ਸਮਾਜ ਜਿਹੜਾ ਹੈਗਾ ਆ ਜ਼ਿਆਦਾ ਗੱਲਾਂ ਕਰਦਾ ਹੈਗਾ ਆ ਤੇ ਮਰਦਾਂ ਦੇ ਮਾਮਲੇ ਦੇ ਵਿੱਚ ਇਹ ਗੱਲਾਂ ਘੱਟ ਕੀਤੀਆਂ ਜਾਂਦੀਆਂ ਆ।
ਹੂੰ
ਜੇਕਰ ਕੋਈ ਮਰਦ ਜਿਹੜਾ ਹੈਗਾ ਆ ਕਿਸੇ ਕੁੜੀ ਨੂੰ ਭਜਾ ਕੇ ਲੈ ਆਉਂਦਾ ਆ ਤਾਂ ਲੋਕ ਘੱਟ ਗੱਲਾਂ ਕਰਦੇ ਆ, ਪਰ ਜਿਹਦੀ ਕੁੜੀ ਉਹ ਹੁੰਦੀ ਹੈ ਉਸ ਨੂੰ ਜ਼ਿਆਦਾ ਗੱਲਾਂ ਸਹਿਣੀਆਂ ਪੈਂਦੀਆਂ ਆ।
ਤੇ ਕੁੜੀਆਂ ਸਾਡੇ ਸਮਾਜ ਦੇ ਵਿੱਚ ਦੇਖੋ ਕਿ ਕਿਸ ਪੱਧਰ ਤੱਕ ਜਾ ਰਹੀਆਂ ਹੈਗੀਆਂ ਆ। ਥੋੜੇ ਦਿਨ ਪਹਿਲਾਂ ਅਸੀਂ ਇੰਟਰਵਿਊ ਕੀਤੀ ਸੀ ਇੱਕ ਵਕੀਲ ਦੀ, ਤਾਂ ਉਹਨਾਂ ਨੇ ਕਿਹਾ ਕਿ ਰਾਤ ਨੂੰ ਕੁੜੀ ਜਿਹੜੀ ਹੈ ਅਠਾਰਾਂ ਸਾਲਾਂ ਦੀ ਹੁੰਦੀ ਹੈ ਤੇ ਸਵੇਰੇ ਜਿਹੜੀ ਹੈ ਉਹ ਕੋਰਟ ਦੇ ਵਿੱਚ ਆ ਜਾਂਦੀ ਹੈ ਕਿ ਮੈਂ ਇਸ ਮੁੰਡੇ ਦੇ ਨਾਲ ਕੋਰਟ ਮੈਰਿਜ ਕਰਾਉਣੀ ਹੈਗੀ ਹੈ। ਤੇ ਹੁਣ ਤੁਸੀਂ ਆਪ ਦੇਖੋ ਕਿ ਅਠਾਰਾਂ ਸਾਲਾਂ ਦੀ ਜਿਹੜੀ ਬੱਚੀ ਹੈਗੀ ਆ, ਉਹਨੂੰ ਕਿੰਨੀ ਕੁ ਸਮਝ ਹੋਏਗੀ?
ਜੀ।
ਹਜੇ ਉਹ ਮੈਨੂੰ ਲੱਗਦਾ ਗਿਆਰਵੀਂ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਹੋਵੇਗੀ, ਤਾਂ ਉਹਨੂੰ ਇੰਨੀ ਸਮਝ ਨਹੀਂ ਹੋਏਗੀ ਕਿ ਉਹਦੀ ਹਜੇ ਪੂਰੀ ਜ਼ਿੰਦਗੀ ਪਈ ਹੈ, ਉਹਦੇ ਨਾਲ ਕੀ ਕੁਝ ਵਾਪਰਨਾ ਹੈਗਾ ਆ। ਅਸੀਂ ਜਜ਼ਬਾਤਾਂ ਦੇ ਵਿੱਚ, ਭਾਵਨਾਵਾਂ ਦੇ ਵਿੱਚ ਵਹਿ ਕੇ ਫੈਸਲੇ ਤਾਂ ਲੈ ਲੈਂਦੇ ਆ, ਉਹਨਾਂ ਫੈਸਲਿਆਂ ਦੇ ਭਵਿੱਖ ਦੇ ਵਿੱਚ ਕੀ ਨਤੀਜੇ ਹੋਣਗੇ, ਕਿਤੇ ਨਾ ਕਿਤੇ ਸਾਡੇ ਬੱਚੇ ਇਹ ਚੀਜ਼ ਨੂੰ ਨਹੀਂ ਸੋਚ ਪਾ ਰਹੇ।
ਤੇ ਦਮਨ, ਤੁਹਾਨੂੰ ਕੀ ਲੱਗਦਾ ਹੈ ਕਿ ਇਹੀ ਕਾਰਨ ਹੈ ਕਿ ਅੱਜ ਕੱਲ ਆਨਰ ਕਿਲਿੰਗ ਦੇ ਮਾਮਲੇ ਵੀ ਵੱਧ ਰਹੇ ਨੇ?
ਜੀ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਇਹੀ ਕਾਰਨ ਹੈਗੇ ਆ ਕਿ ਸਾਡੇ ਸਮਾਜ ਦੇ ਵਿੱਚ ਅਣਖ ਦੀ ਖਾਤਰ ਜਿਹੜੇ ਆ ਕਤਲ ਬੇਹੱਦ ਹੋ ਰਹੇ ਹੈਗੇ ਆ। ਯੂਨਾਈਟਿਡ ਨੇਸ਼ਨ ਇਹ ਕਹਿੰਦੀ ਹੈਗੀ ਕਿ ਪੰਜ ਹਜ਼ਾਰ ਜਿਹੜੀਆਂ ਕੁੜੀਆਂ ਦੇ ਜਿਹੜੇ ਹੈ ਅਣਖ ਦੀ ਖਾਤਰ ਕਤਲ ਕਰ ਦਿੱਤੇ ਜਾਂਦੇ ਹੈਗੇ ਆ। ਇਹ ਉਹ ਮਾਮਲੇ ਜਿਹੜੇ ਸਾਹਮਣੇ ਆ ਜਾਂਦੇ ਆ, ਪਰ ਤੁਸੀਂ ਦੇਖੋ ਨਾ ਕਿ ਉਹਨਾਂ ਮਾਮਲਿਆਂ ਦੀ ਗਿਣਤੀ ਕਿੰਨੀ ਹੋਵੇਗੀ ਜਿਹੜੇ ਕਦੇ ਸਾਹਮਣੇ ਨਹੀਂ ਆਉਂਦੇ। ਪਿੱਛੇ ਜਿਹੇ ਜਿਹੜੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀਗੀ ਕਿ ਇੱਕ ਪਿਤਾ ਜਿਹੜਾ ਹੈਗਾ ਆ ਆਪਣੀ ਧੀ ਦਾ ਪਹਿਲਾਂ ਜਿਹੜਾ ਕਤਲ ਕਰਦਾ ਹੈ, ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਜਿਹੜਾ ਹੈ ਆਪਣੇ ਮੋਟਰਸਾਈਕਲ ਦੇ ਪਿੱਛੇ ਬੰਨ੍ਹ ਕੇ ਪੂਰੇ ਪਿੰਡ ਦੇ ਵਿੱਚ ਘੁਮਾ ਦਿੰਦਾ ਹੈਗਾ ਆ। ਦੇਖੋ ਕਿ ਅਸੀਂ ਇੰਨੇ ਅਮਨੁੱਖੀ ਤਸੀਹੇ ਕਰ ਦਿੰਦੇ ਆ ਕਈ ਵਾਰੀ ਆਪਣੀਆਂ ਧੀਆਂ ਦੇ ਉੱਤੇ। ਧੀਆਂ ਦੋਸ਼ੀ ਕਾਨੂੰਨੀ ਤੌਰ ਤੇ ਨਹੀਂ ਬਣਦੀਆਂ ਜੇਕਰ ਉਹ ਅਠਾਰਾਂ ਸਾਲਾਂ ਦੀਆਂ ਹੋ ਜਾਂਦੀਆਂ ਆ, ਪਰ ਜਦੋਂ ਤੁਸੀਂ ਕਿਸੇ ਦਾ ਕਤਲ ਕਰ ਦਿੰਦੇ ਹੋ ਤਾਂ ਤੁਸੀਂ ਕਾਨੂੰਨ ਦੀ ਨਜ਼ਰ ਦੇ ਵਿੱਚ ਦੋਸ਼ੀ ਬਣ ਜਾਂਦੇ ਹੋ, ਤੁਹਾਨੂੰ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਜਿਹੜੀਆਂ ਨੇ ਭੁਗਤਣੀਆਂ ਪੈ ਜਾਂਦੀਆਂ ਨੇ। ਇੱਥੇ ਸਾਡੇ ਸਮਾਜ ਨੂੰ ਸੋਚਣਾ ਚਾਹੀਦਾ ਹੈ, ਕੁੜੀਆਂ ਇਹ ਕਦਮ ਚੁੱਕਣ ਹੀ ਨਾ, ਸਾਨੂੰ ਕੀ ਕਰਨਾ ਚਾਹੀਦਾ ਆ।
ਪਰ ਇੱਦਾਂ ਹੋ ਕਿਉਂ ਰਿਹਾ ਹੈ ਦਮਨ? ਦੇਖੋ ਨਾ, ਪਿਓ ਧੀ ਦਾ ਰਿਸ਼ਤਾ ਬੇਹੱਦ ਹੀ ਖੂਬਸੂਰਤ ਹੁੰਦਾ ਹੈ ਤੇ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਹਮੇਸ਼ਾ ਜਦੋਂ ਤੋਂ ਹੀ ਤੁਸੀਂ ਘਰ ਦੇ ਵਿੱਚ ਗੱਲ ਕਰੋ ਨਾ, ਤਾਂ ਕਹਿ ਦਿੰਦੇ ਆ ਕਿ ਜਿਹੜੇ ਪੁੱਤ ਆਪਣੇ ਮਾਂ ਦੇ ਕਰੀਬ ਜ਼ਿਆਦਾ ਹੁੰਦੇ ਆ, ਧੀਆਂ ਜਿਹੜੀਆਂ ਨੇ ਉਹ ਆਪਣੇ ਪਿਓ ਦੇ ਕਰੀਬ ਹੁੰਦੀਆਂ ਨੇ। ਫਿਰ ਇਹ ਇੱਦਾਂ ਕਿਉਂ ਹੋ ਜਾਂਦਾ ਹੈ ਵੀ ਇੱਕ ਧੀ ਜਿਹੜੀ ਹੈ ਉਹ ਆਪਣੇ ਪਿਓ ਬਾਰੇ ਬਿਲਕੁਲ ਵੀ ਨਹੀਂ ਸੋਚਦੀ ਕਿ ਜੋ ਮੈਂ ਕਰਨ ਜਾ ਰਹੀ ਹਾਂ ਉਸ ਦਾ ਮੇਰੇ ਪਿਓ ਦੇ ਉੱਤੇ ਕੀ ਅਸਰ ਹੋਏਗਾ, ਮੇਰਾ ਪਿਓ ਕਿੰਨਾ ਸ਼ਰਮਸਾਰ ਹੋਏਗਾ, ਉਸ ਨੂੰ ਕਿੰਨਾ ਦੁੱਖ ਹੋਏਗਾ? ਇੱਕ ਕੁੜੀ ਕਿਉਂ ਨਹੀਂ ਸੋਚਦੀ, ਉਹ ਇੱਦਾਂ ਕਦਮ ਕਿਉਂ ਪੁੱਟ ਲੈਂਦੀ ਆ?
ਦੇਖੋ, ਇਸ ਦੇ ਲਈ ਨਾ ਦੋਵੇਂ ਜ਼ਿੰਮੇਵਾਰ ਨੇ, ਬੱਚੇ ਵੀ ਜ਼ਿੰਮੇਵਾਰ ਨੇ ਤੇ ਮਾਪੇ ਵੀ ਜ਼ਿੰਮੇਵਾਰ ਨੇ। ਕਿਉਂਕਿ ਅੱਜ ਕੱਲ ਕੀ ਹੋ ਰਿਹਾ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਹੈ ਮਹਿੰਗੇ ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਹੈਗੇ ਆ, ਜਿੱਥੇ ਐਲੀਟ ਕਲਾਸ ਦੇ ਬੱਚੇ ਪੜ੍ਹ ਰਹੇ ਹੈਗੇ ਆ। ਬੇਸ਼ੱਕ ਸਾਡੀ ਉੱਥੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਪਹੁੰਚ ਹੈ ਕਿ ਨਹੀਂ ਹੈ, ਅਸੀਂ ਅੱਡੀਆਂ ਚੁੱਕ ਕੇ ਪੂਰਾ ਜ਼ੋਰ ਲਗਾ ਦਿੰਨੇ ਆ। ਮਿਡਲ ਕਲਾਸ ਤੇ ਐਲੀਟ ਕਲਾਸ ਦੇ ਬੱਚਿਆਂ ਦੇ ਵਿੱਚ ਬਹੁਤ ਫਰਕ ਹੁੰਦਾ ਆ, ਕਿਉਂਕਿ ਉਹਨਾਂ ਕੋਲ ਖੁੱਲੇ ਖਰਚੇ ਹੁੰਦੇ ਆ, ਉਹਨਾਂ ਕੋਲ ਬਹੁਤ ਪੈਸਾ ਹੁੰਦਾ ਆ। ਸਾਡੇ ਇੱਥੇ ਮਾਪੇ ਪੈਸਾ ਦੇ ਕੇ ਜਿਹੜਾ ਹੈ ਫਿਰ ਵੀ ਬੱਚੇ ਨੂੰ ਪੁੱਛਦੇ ਆ ਕਿ ਤੁਸੀਂ ਇਹ ਪੈਸਾ ਕਿੱਥੇ ਖਰਚ ਕੀਤਾ ਆ। ਮੈਂ ਤੁਹਾਨੂੰ ਇੱਥੇ ਇੱਕ ਉਦਾਹਰਨ ਦਿੰਨੀ ਆ, ਸੱਚੀ ਘਟਨਾ ਹੈਗੀ ਆ। ਇੱਕ ਸਕੂਲ ਦੇ ਵਿੱਚ ਇੱਕ ਅਧਿਆਪਿਕਾ ਇੱਕ ਬੱਚੇ ਨੂੰ ਡਾਂਟਦੀ ਹੈ, ਉਹਨੂੰ ਕਹਿੰਦੇ ਕਿ ਬੇਟੇ ਤੂੰ ਇਹ ਕੰਮ ਗਲਤ ਕਰ ਰਿਹਾ ਆ। ਤੇ ਅੱਗੋਂ ਬੱਚਾ ਉਸ ਅਧਿਆਪਕਾ ਨੂੰ ਪਤਾ ਕੀ ਕਹਿੰਦਾ ਆ? ਕਹਿੰਦਾ, ਮੈਮ ਆਪਕੀ ਜਿਤਨੀ ਇੱਕ ਮਹੀਨੇ ਕੀ ਤਨਖਾਹ ਹੈ ਨਾ, ਹਮ तो एक दिन में उतना पैसा उड़ा देते हैं।
ਹੁਣ ਤੁਸੀਂ ਦੇਖੋ ਕਿ ਇੱਕ ਅਧਿਆਪਕ ਨੂੰ ਬੱਚਾ ਇਹ ਗੱਲ ਕਹਿ ਰਿਹਾ ਹੈਗਾ ਆ, ਕਿੱਥੇ ਉਹ ਵੀ ਰਿਸ਼ਤਾ ਤਾਰ-ਤਾਰ ਹੋ ਰਿਹਾ ਜਿੱਥੇ ਅਧਿਆਪਕ ਨੂੰ ਗੁਰੂ ਦਾ ਦਰਜਾ ਦਿੱਤਾ ਜਾ ਰਿਹਾ ਸੀਗਾ।
ਜੀ।
ਹੁਣ ਜਦੋਂ ਅਜਿਹੇ ਸਕੂਲਾਂ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਓਗੇ, ਉੱਥੇ ਐਲੀਟ ਕਲਾਸ ਦੇ ਬੱਚੇ ਜਦੋਂ ਪੜ੍ਹਦੇ ਹੈਗੇ ਆ, ਉਹਨਾਂ ਨੂੰ ਬਹੁਤ ਸਾਰੀਆਂ ਖੁੱਲ੍ਹਾਂ ਦਿੱਤੀਆਂ ਜਾਂਦੀਆਂ ਆ। ਉਹਨਾਂ ਦੇ ਬੱਚੇ ਜਿਹੜੇ ਆ ਅੱਧੀ ਅੱਧੀ ਰਾਤ ਤੱਕ ਪਾਰਟੀਆਂ ਕਰਦੇ ਆ। ਪਰ ਮਿਡਲ ਕਲਾਸ ਫੈਮਿਲੀ ਦੇ ਵਿੱਚ ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਇੱਕ ਸਮਾਂ ਨਿਸ਼ਚਿਤ ਹੁੰਦਾ ਹੈ ਕਿ ਇੰਨੇ ਸਮੇਂ ਤੱਕ ਤੁਹਾਨੂੰ ਘਰ ਆ ਜਾਣਾ ਚਾਹੀਦਾ ਆ।
ਹਮ ਜੀ।
ਜੇਕਰ ਬੱਚਾ ਉਸ ਸਮੇਂ ਤੱਕ ਘਰ ਨਹੀਂ ਆਉਂਦਾ ਤਾਂ ਮਾਪੇ ਫੋਨ ਕਰਨਾ ਸ਼ੁਰੂ ਕਰ ਦਿੰਦੇ ਆ, ਬੇਟਾ ਕਿੱਥੇ ਹੈ ਤੂੰ?
ਜੀ।
ਤੇ ਐਲੀਟ ਕਲਾਸ ਦੇ ਵਿੱਚ ਇਦਾਂ ਨਹੀਂ ਹੁੰਦਾ। ਜਦੋਂ ਸਾਡੇ ਬੱਚੇ ਉਹਨਾਂ ਦੇ ਨਾਲ ਪੜ੍ਹਦੇ ਹੈਗੇ ਆ ਤਾਂ ਉਹ ਵੇਖਦੇ ਆ ਕਿ ਇਹਨਾਂ ਨੂੰ ਤਾਂ ਕੋਈ ਰੋਕ ਟੋਕ ਨਹੀਂ, ਇਹ ਤਾਂ ਵਧੀਆ ਜ਼ਿੰਦਗੀ ਜਿਉ ਰਹੇ ਆ। ਫਿਰ ਉਹਨਾਂ ਨੂੰ ਲੱਗਦਾ ਕਿ ਸਾਡੇ ਮਾਪੇ ਜਿਹੜੇ ਆ ਨਾ, ਇਹ ਪਛੜੀ ਸੋਚ ਦੇ ਧਾਰਨੀ ਹੈਗੇ ਆ। ਮਾਪੇ ਬੇਸ਼ੱਕ ਪਿਆਰ ਨਾਲ ਜਾਂ ਮੋਹ ਦੇ ਨਾਲ ਜਾਂ ਮਮਤਾ ਦੇ ਨਾਲ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਕਿਸੇ ਕੰਮ ਦੇ ਲਈ ਰੋਕਦੇ ਜਾਂ ਟੋਕਦੇ ਹੈਗੇ ਆ, ਉਹਨਾਂ ਨੂੰ ਲੱਗਦਾ ਕਿ ਸਾਡੇ ਤੇ ਬੰਦਸ਼ਾਂ ਲਗਾ ਰਹੇ ਹੈਗੇ ਆ।
ਹੂੰ
ਬੇਸ਼ੱਕ ਦੀ ਕੋਈ ਹੋਰ ਜਿਹੜਾ ਮਤਲਬ ਕਿ ਉਹਨਾਂ ਦਾ ਜੇ ਬॉयਫ੍ਰੈਂਡ ਹੈ ਜਾਂ ਗਰਲਫ੍ਰੈਂਡ ਹੈਗੀ ਆ, ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਪੁੱਛੇ, ਉੱਥੇ ਉਹਨਾਂ ਨੂੰ ਲੱਗਦਾ ਕਿ ਇਹ ਸਾਡੀ ਕੇਅਰ ਕਰ ਰਹੇ ਆ। ਜੇਕਰ ਮਾਂ-ਬਾਪ ਉਹ ਸਾਰੀਆਂ ਚੀਜ਼ਾਂ ਪੁੱਛਣ ਤਾਂ ਬੱਚਿਆਂ ਨੂੰ ਲੱਗਦਾ ਹੈਗਾ ਕਿ ਇਹ ਸਾਡੇ ਤੇ ਰੋਕਾਂ ਲਗਾ ਰਹੇ ਆ, ਸਾਡੇ ਤੇ ਬੰਦਸ਼ਾਂ ਲਗਾ ਰਹੇ ਹੈਗੇ ਆ।
ਹੂੰ ਦੇਖੋ ਦਮਨ, ਤੁਸੀਂ ਹੁਣੇ ਗੱਲ ਕੀਤੀ ਹੈ ਕਿ ਇੱਕ ਤਾਂ ਮਿਡਲ ਕਲਾਸ ਦੇ ਬੱਚੇ ਜਿਹੜੇ ਆ ਉਹ ਐਲੀਟ ਕਲਾਸ ਦੇ ਨਾਲ ਪੜ੍ਹਦੇ ਆ। ਅਸਲ ਵਿੱਚ ਪਤਾ ਕੀ ਹੁੰਦਾ ਹੈ ਕਿ ਜਿਹੜਾ ਮਿਡਲ ਕਲਾਸ ਵਾਲਾ ਬੰਦਾ ਹੁੰਦਾ ਹੈ ਨਾ, ਉਹ ਹਮੇਸ਼ਾ ਇਹ ਸੋਚਦਾ ਹੈ ਕਿ ਮੇਰੇ ਬੱਚੇ ਵਧੀਆ ਸਕੂਲ 'ਚ ਪੜ੍ਹਨ, ਵੀ ਮੈਂ ਜਿੱਥੇ ਤੱਕ ਨਹੀਂ ਪਹੁੰਚ ਸਕਿਆ ਮੇਰੇ ਬੱਚੇ ਪਹੁੰਚਣ। ਇਸ ਲਈ ਉਹ ਕੀ ਕਰਦਾ, ਬੜੀਆਂ ਤੰਗੀਆਂ ਤੁਰਸ਼ੀਆਂ ਦੇ ਵਿੱਚੋਂ ਨਿਕਲ ਕੇ, ਆਪਣੀਆਂ ਰੀਝਾਂ ਮਾਰ ਕੇ, ਆਪਣੇ ਸੁਪਨੇ ਮਾਰ ਕੇ, ਉਹ ਆਪਣੇ ਬੱਚਿਆਂ ਲਈ ਇੱਕ ਇੱਕ ਪੈਸਾ ਜੋੜ ਕੇ ਜਿਹੜਾ ਉਹਨਾਂ ਨੂੰ ਵਧੀਆ ਸਕੂਲਾਂ ਵਿੱਚ ਪਾਉਂਦਾ ਹੈ, ਇਹ ਸੋਚ ਕੇ ਕਿ ਮੇਰੇ ਬੱਚੇ ਜਿਹੜੇ ਆ ਵਧੀਆ ਸਿੱਖਿਆ ਹਾਸਲ ਕਰਨ ਤੇ ਕੱਲ੍ਹ ਨੂੰ ਉਹਨਾਂ ਨੂੰ ਇਹ ਨਾ ਲੱਗੇ ਕਿ ਮੇਰੇ ਮਾਂ-ਪਿਓ ਜਿਹੜੇ ਆ ਉਹ ਮੈਨੂੰ ਵਧੀਆ ਸਕੂਲ ਦੇ ਵਿੱਚ ਨਹੀਂ ਪਾ ਸਕੇ। ਬਹੁਤ ਸਾਰੇ ਬੱਚੇ ਜਿਹੜੇ ਆ ਬਹੁਤ ਵਧੀਆ ਅੱਗੋਂ ਲਾਇਕ ਵੀ ਨਿਕਲਦੇ ਨੇ, ਪਰ ਕਈ ਬੱਚਿਆਂ ਦੇ ਉੱਤੇ ਇਹਨਾਂ ਦਾ ਪ੍ਰਭਾਵ ਪੈ ਵੀ ਜਾਂਦਾ। ਜਿਵੇਂ ਤੁਸੀਂ ਕਿਹਾ ਕਿ ਪੈਸੇ ਪੈਸੇ ਬਾਰੇ ਪੁੱਛਦੇ ਆ, ਕਾਰਨ ਇਹ ਹੈ ਕਿ ਜਦੋਂ ਬਹੁਤ ਅਮੀਰਾਂ ਦੇ ਬੱਚੇ ਹੁੰਦੇ ਆ ਉੱਥੇ ਪੈਸੇ ਖੁੱਲ੍ਹੇ ਦਿੱਤੇ ਜਾਂਦੇ ਆ। ਜਿਵੇਂ ਤੁਸੀਂ ਕਿਹਾ ਕਿ ਇੱਕ ਬੱਚੇ ਨੇ ਕਿਹਾ ਕਿ ਮੇਰੇ ਤਾਂ ਇੱਕ ਦਿਨ ਦਾ ਖਰਚਾ ਹੈ ਜਿੰਨੀ ਤੁਸੀਂ ਇੱਕ ਮਹੀਨੇ ਦੀ ਤਨਖਾਹ ਲੈਂਦੇ ਹੋ, ਆਪਣੇ ਟੀਚਰ ਨੂੰ ਕਿਹਾ। ਤੇ ਜਿਹੜੇ ਨਾਲ ਵਾਲੇ ਪੜ੍ਹਨ ਵਾਲੇ ਬੱਚੇ ਆ, ਕਿਤੇ ਨਾ ਕਿਤੇ ਉਹਨਾਂ ਉੱਤੇ ਇਹਨਾਂ ਚੀਜ਼ਾਂ ਦਾ ਅਸਰ ਹੋਣ ਲੱਗਦਾ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿ ਨਹੀਂ, ਜ਼ਿੰਦਗੀ ਤਾਂ ਇਹਨਾਂ ਦੀ ਵਧੀਆ ਹੈ। ਤੇ ਦੂਜੇ ਪਾਸੇ ਤੁਸੀਂ ਕਿਹਾ ਕਿ ਇੱਕ ਇੱਕ ਚੀਜ਼ ਦਾ ਹਿਸਾਬ ਕਿਤਾਬ ਪੁੱਛਦੇ ਨੇ ਮਾਪੇ। ਅਸਲ ਵਿੱਚ ਕੀ ਹੈ ਕਿ ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਕਿਉਂਕਿ ਪਿਓ ਨੇ ਦੁਨੀਆ ਦੇਖੀ ਹੁੰਦੀ ਹੈ, ਉਹ ਮਰਦ ਹੈ, ਉਹ ਵਿਚਰਿਆ ਹੈ, ਉਹਨੂੰ ਪਤਾ ਹੈ ਕਿ ਸਾਡਾ ਸਮਾਜ ਕਿਵੇਂ ਦਾ ਹੈ ਤੇ ਸਾਡੇ ਸਮਾਜ ਵਿੱਚ ਰਹਿ ਰਹੇ ਵਧੇਰੇ ਲੋਕਾਂ ਦੀ ਨਜ਼ਰ ਕਿਵੇਂ ਦੀ ਹੈ। ਉਹ ਆਪਣੀ ਕੁੜੀ ਨੂੰ ਬਚਾ ਕੇ ਰੱਖਦਾ ਹੈ। ਉਹ ਆਪਣੀ ਕੁੜੀ ਦਾ ਵਧੀਆ ਦੋਸਤ ਵੀ ਹੁੰਦਾ ਹੈ, ਪਰ ਸਖਤੀ ਨਾਲ ਵੀ ਪੇਸ਼ ਆਉਂਦਾ ਹੈ। ਕਿਉਂ ਪੇਸ਼ ਆਉਂਦਾ ਹੈ? ਕਿਉਂਕਿ ਉਸ ਦੇ ਪਿੱਛੇ ਨਾ ਉਹਦੀ ਇੱਕ ਪਰੇਸ਼ਾਨੀ ਜਿਹੜੀ ਹੈ ਉਹ ਛਿਪੀ ਹੁੰਦੀ ਹੈ ਕਿ ਮੇਰੀ ਕੁੜੀ ਜਿਹੜੀ ਹੈ ਉਹ ਕਿਤੇ ਕਿਸੇ ਦੇ ਚੰਗਲ ਵਿੱਚ ਫਸ ਨਾ ਜਾਵੇ, ਮੇਰੀ ਕੁੜੀ ਨਾਲ ਧੋਖਾ ਨਾ ਹੋ ਜਾਏ, ਮੇਰੀ ਕੁੜੀ ਨਾਲ ਕੋਈ ਗਲਤ ਨਾ ਕਰ ਦੇ।
ਸ਼ਰਮਸਾਰ ਹੋਣ ਤੋਂ ਵੀ ਜ਼ਿਆਦਾ ਉਹ ਆਪਣੀ ਕੁੜੀ ਦੇ ਲਈ ਬਹੁਤ ਜ਼ਿਆਦਾ ਫਿਕਰਮੰਦ ਹੋ ਜਾਂਦਾ ਹੈ ਕਿ ਹਾਏ, ਮੇਰੀ ਕੁੜੀ ਦੀ ਅੱਖ 'ਚ ਕੋਈ ਹੰਝੂ ਨਾ ਆ ਜਾਏ। ਬਾਕੀ ਇੱਕ ਪਿਓ ਜਿਹੜਾ ਹੈ ਇਸ ਲਈ ਸਖਤੀ ਵੀ ਵਰਤਦਾ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਮੀਡੀਆ ਦਾ ਕੀ ਰੋਲ ਹੈ ਕਿ ਇਹ ਸੋਸ਼ਲ ਮੀਡੀਆ ਜਿਵੇਂ ਕਿ ਜ਼ਿਆਦਾ ਵੱਧ ਗਿਆ ਹੈ? ਪਹਿਲਾਂ ਹੁੰਦਾ ਸੀਗਾ ਕਿ ਬੱਚਿਆਂ ਕੋਲ ਫੋਨ ਨਹੀਂ ਹੁੰਦੇ ਸੀ, ਉਹ ਬਹੁਤ ਜਿਹਨੂੰ ਕਹਿੰਦੇ ਸੀਮਿਤ ਦਾਇਰੇ ਤੱਕ ਹੀ ਜਾਂਦੇ ਹੁੰਦੇ ਸੀ। ਹੁਣ ਮੋਬਾਈਲ ਫੋਨ ਆ ਚੁੱਕੇ ਹੋਏ ਆ, ਸੋਸ਼ਲ ਨੈਟਵਰਕਿੰਗ ਸਾਈਟਸ ਇੰਨੀਆਂ ਹੈ, ਮਾਪਿਆਂ ਨੂੰ ਪਤਾ ਹੀ ਨਹੀਂ ਕਿਹੜੀਆਂ ਸਾਈਟਸ ਹੈ, ਕਿੱਥੇ ਬੱਚੇ ਗੱਲਾਂ ਕਰ ਰਹੇ ਆ, ਕਿੱਥੇ ਚੈਟ ਕਰ ਰਹੇ ਆ। ਇਹਨਾਂ ਤੁਹਾਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਪਲੇਟਫਾਰਮਸ ਦਾ ਵੀ ਕਿਤੇ ਨਾ ਕਿਤੇ ਪ੍ਰਭਾਵ ਪਿਆ ਹੈ?
ਜੀ, ਇਸ ਚੀਜ਼ ਦਾ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੈਗਾ ਆ ਸੋਸ਼ਲ ਮੀਡੀਆ ਦਾ, ਖਾਸ ਕਰਕੇ O T T platforms ਆ ਗਏ ਆ। ਤੁਸੀਂ ਦੇਖਦੇ ਹੋ ਕਿ ਉੱਥੇ ਆਏ ਦਿਨ ਕੋਈ ਨਾ ਕੋਈ ਨਵੀਂ ਜਿਹੜੀ ਹੈ ਫਿਲਮ ਆਉਂਦੀ ਹੈਗੀ ਹੈ, ਨਵੀਂ ਜਿਹੜੀ ਹੈ ਵੈਬ ਸੀਰੀਜ਼ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਹਨਾਂ ਨੇ ਆਜ਼ਾਦੀ ਦੀ ਪਰਿਭਾਸ਼ਾ ਹੀ ਚੇਂਜ ਕਰਤੀ ਹੈ। ਬੱਚਿਆਂ ਦੇ ਲਈ ਆਜ਼ਾਦੀ ਜਿਹੜੀ ਉਹ ਵੱਖਰੇ ਤਰੀਕੇ ਦੀ ਹੋ ਗਈ ਹੈ। ਮਤਲਬ ਕਿ ਪੜ੍ਹਨ ਦੀ, ਲਿਖਣ ਦੀ ਆਜ਼ਾਦੀ ਤੋਂ ਇਲਾਵਾ ਜਿਹੜੀ ਉਹ ਆਜ਼ਾਦੀ ਵੇਖਦੇ ਆ ਨਾ, ਅਸਲ ਜ਼ਿੰਦਗੀ 'ਚ ਉਹ ਆਜ਼ਾਦੀ ਨਹੀਂ ਹੁੰਦੀ ਹੈਗੀ। ਇੱਥੇ ਕਿਤੇ ਨਾ ਕਿਤੇ ਮਾਪੇ ਵੀ ਜ਼ਿੰਮੇਵਾਰ ਹੋ ਜਾਂਦੇ ਆ, ਕਿਉਂਕਿ ਮਾਪੇ ਜਿਹੜੇ ਆ ਨਾ ਆਪਣੇ ਬੱਚਿਆਂ ਦੀ ਤੁਲਨਾ ਬਹੁਤ ਕਰਦੇ ਆ ਕਿ ਫਲਾਣੇ ਦਾ ਬੱਚਾ ਇਹ ਚੀਜ਼ ਜਿਹੜੀ ਆ ਕਰ ਚੁੱਕਾ ਆ, ਫਲਾਣੇ ਦੇ ਬੱਚੇ ਦੇ ਨੱਬੇ ਪਰਸੈਂਟ ਨੰਬਰ ਆਏ ਆ, ਤੇਰੇ ਸੱਤਰ ਪਰਸੈਂਟ ਨੰਬਰ ਕਿਉਂ ਆਏ ਆ, ਫਲਾਣੇ ਦਾ ਬੱਚਾ ਇਸ ਨੌਕਰੀ ਤੇ ਲੱਗ ਗਿਆ, ਤੂੰ ਹਾਲੇ ਤੱਕ ਕਿਉਂ ਨਹੀਂ ਲੱਗਿਆ, ਫਲਾਣੇ ਦੀ ਇੰਨੀ ਤਨਖਾਹ ਹੈ, ਤੇਰੀ ਹਜੇ ਇੰਨੀ ਤਨਖਾਹ ਹੈ।
ਜੀ।
ਜਿਹੜੀ ਇਹ ਤੁਲਨਾ ਕੀਤੀ ਜਾਂਦੀ ਹੈ ਨਾ, ਕਿਤੇ ਨਾ ਕਿਤੇ ਬੱਚਿਆਂ ਨੂੰ ਜਿਹੜਾ ਹੈ ਆਪਣੇ ਮਾਪਿਆਂ ਦੇ ਵਿਰੁੱਧ ਕਰ ਦਿੰਦੀ ਹੈ। ਉਹਨਾਂ ਨੂੰ ਲੱਗਦਾ ਕਿ ਸਾਡੇ ਮਾਪੇ ਕਿਉਂ ਸਾਡੀ ਤੁਲਨਾ ਕਰ ਰਹੇ ਆ, ਉਹ ਇੱਕ ਵੱਖਰੇ ਇਨਸਾਨ ਹੈ, ਅਸੀਂ ਇੱਕ ਵੱਖਰੇ ਇਨਸਾਨ ਆ। ਹਰ ਇਨਸਾਨ ਦੀ ਆਪਣੀ ਇੱਕ ਸ਼ਮਤਾ ਹੁੰਦੀ ਹੈ।
ਜੀ।
ਮਾਪਿਆਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈਗੀ ਹੈ ਇੱਥੇ। ਦੂਸਰੀ ਜੇ ਆਪਾਂ ਗੱਲ ਕਰੀਏ ਤਾਂ ਮੀਡੀਆ ਦਾ ਬਹੁਤ ਵੱਡਾ ਰੋਲ ਹੈਗਾ ਆ। ਤੁਸੀਂ ਦੇਖੋ ਨਾ ਕਿ ਨਾਲ ਕਮਰੇ ਦੇ ਵਿੱਚ ਬੈਠੇ ਮਾਂ-ਬਾਪ ਕੀ ਕਰ ਰਹੇ ਆ, ਉਹ ਠੀਕ ਹੈਗੇ ਆ ਕਿ ਨਹੀਂ ਹੈਗੇ, ਬਹੁਤੇ ਬੱਚਿਆਂ ਨੂੰ ਇਹ ਫਿਕਰ ਨਹੀਂ ਹੁੰਦੀ। ਪਰ ਸੋਸ਼ਲ ਮੀਡੀਆ ਦੇ ਉੱਤੇ ਕੀ ਚੱਲ ਰਿਹਾ ਆ, ਦੇਸ਼ ਦੁਨੀਆ ਕੀ ਕਰ ਰਹੀ ਹੈ, ਸਾਡੇ ਦੋਸਤ ਅੱਜ ਕਿੱਥੇ ਗਏ ਆ, ਉਹਨਾਂ ਦੇ ਨਾਲ ਕੌਣ ਗਿਆ ਸੀ, ਬਹੁਤ ਸਾਰੇ ਬੱਚਿਆਂ ਨੂੰ ਇਹ ਜਿਹੜੀ ਫਿਕਰ ਜ਼ਿਆਦਾ ਹੁੰਦੀ ਹੈ। ਇਹ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਆਏ ਦਿਨ ਵੇਖਦੇ ਹੈਗੇ ਆ ਕਿ ਲੋਕ ਇੱਕ ਦੂਜੇ ਦੇ ਨਾਲ ਮਿਲਦੇ ਹੈਗੇ ਆ, ਉਹਨਾਂ ਨਾਲ ਕਈ ਵਿਆਹ ਕਰਾ ਲੈਂਦੇ ਆ, ਕਈਆਂ ਦੇ ਨਾਲ ਧੋਖਾਧੜੀ ਹੋ ਜਾਂਦੀ ਹੈਗੀ ਆ, ਕਿਉਂਕਿ ਇੱਥੇ ਤੁਸੀਂ ਪਰਸਨਲੀ ਕਿਸੇ ਨੂੰ ਜਿਹੜਾ ਹੈਗਾ ਆ ਜਾ ਕੇ ਮਿਲੇ ਨਹੀਂ ਪਹਿਲਾਂ ਹੁੰਦੇ।
ਜੀ।
ਤੁਸੀਂ ਜਿਹੜਾ ਬਾਅਦ ਦੇ ਵਿੱਚ ਬੇਸ਼ੱਕ ਨਹੀਂ ਮਿਲ ਲਓ, ਪਹਿਲਾਂ ਤੁਹਾਨੂੰ ਕੁਝ ਨਹੀਂ ਪਤਾ ਹੁੰਦਾ। ਕਈ ਵਾਰੀ ਤਾਂ ਅਸੀਂ ਇਹ ਵੀ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਮੁੰਡੇ ਕੁੜੀਆਂ ਬਣ ਕੇ ਗੱਲਾਂ ਕਰੀ ਜਾਂਦੇ ਨੇ ਤੇ ਕੁੜੀਆਂ ਮੁੰਡੇ ਬਣ ਕੇ ਗੱਲਾਂ ਕਰੀ ਜਾਂਦੀਆਂ ਨੇ।
ਜੀ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ ਸਾਡੇ ਸਮਾਜ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਕਿਤੇ ਨਾ ਕਿਤੇ ਇਹਦਾ ਪ੍ਰਭਾਵ ਜਿਹੜਾ ਹੈਗਾ ਉਹ ਬੱਚਿਆਂ ਦੇ ਉੱਤੇ ਪੈ ਰਿਹਾ ਹੈਗਾ।
ਤੁਹਾਨੂੰ ਲੱਗਦਾ ਹੈ ਕਿ ਕਈ ਵਾਰੀ ਲੋੜ ਤੋਂ ਵੱਧ ਸਖਤੀ ਜਿਹੜੀ ਹੈ ਉਹ ਵੀ ਇੱਕ ਕਾਰਨ ਬਣ ਜਾਂਦੀ ਹੈ ਕਿ ਜਿਹੜੇ ਬੱਚੇ ਆਪਣੇ ਮਾਪਿਆਂ ਤੋਂ ਥੋੜੇ ਦੂਰ ਹੋਣ ਲੱਗਦੇ ਨੇ?
ਬਿਲਕੁਲ, ਲੋੜ ਤੋਂ ਵੱਧ ਕਿਸੇ ਵੀ ਚੀਜ਼ ਦੇ ਉੱਤੇ ਸਖਤੀ ਨਹੀਂ ਹੋਣੀ ਚਾਹੀਦੀ। ਇੱਕ ਸਪਰਿੰਗ ਹੈਗਾ ਆ, ਅਸੀਂ ਉਹਨੂੰ ਜਿੰਨਾ ਦਬਾਈ ਜਾਵਾਂਗੇ ਉਹ ਦਬੀ ਜਾਂਦਾ ਹੈਗਾ ਆ, ਪਰ ਉਹਦੀ ਇੱਕ ਹੱਦ ਹੁੰਦੀ ਹੈ। ਜੇ ਤੁਸੀਂ ਉਸ ਤੋਂ ਵੱਧ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਪਿੱਛੇ ਨੂੰ ਆਉਂਦਾ ਹੈਗਾ ਆ। ਇਹੀ ਕੰਮ ਸਾਡੇ ਬੱਚਿਆਂ ਦਾ ਹੈਗਾ ਆ। ਜਿੰਨੀਆਂ ਤੁਸੀਂ ਉਹਨਾਂ ਤੇ ਬੰਦਸ਼ਾਂ ਲਗਾਓਗੇ ਨਾ, ਤੇ ਓਨੇ ਹੀ ਬੱਚੇ ਜ਼ਿਆਦਾ ਵਿਗੜਦੇ ਹੈਗੇ ਆ।
ਤੁਹਾਨੂੰ ਇੱਥੇ ਬੱਚਿਆਂ ਦੇ ਦੋਸਤ ਬਣਨ ਦੀ ਬਹੁਤ ਲੋੜ ਹੈਗੀ ਹੈ। ਜਦੋਂ ਤੁਸੀਂ ਬੱਚਿਆਂ ਦੇ ਦੋਸਤ ਬਣੋਗੇ, ਬੱਚੇ ਤੁਹਾਡੇ ਨਾਲ ਗੱਲਾਂ ਕਰਨਗੇ, ਉਹ ਆਪਣੀਆਂ ਸਮੱਸਿਆਵਾਂ ਵੀ ਤੁਹਾਨੂੰ ਦੱਸਣਗੇ ਤੇ ਤੁਹਾਡੇ ਨਾਲ ਆਪਣੀਆਂ ਖੁਸ਼ੀਆਂ ਵੀ ਸਾਂਝੀਆਂ ਕਰਨਗੇ। ਜਦੋਂ ਬੱਚੇ ਤੁਹਾਡੇ ਨਾਲ ਦੋਸਤ ਬਣ ਕੇ ਵਿਚਰਨੇ ਸ਼ੁਰੂ ਹੋ ਗਏ ਨਾ, ਤਾਂ ਬੱਚਾ ਕਿਤੇ ਨਾ ਕਿਤੇ ਅਜਿਹੇ ਕਦਮ ਉਠਾਉਣ ਤੋਂ ਪਹਿਲਾਂ ਸੌ ਵਾਰੀ ਸੋਚੇਗਾ ਕਿ ਮੈਂ ਜਿਹੜਾ ਇਹ ਕੰਮ ਨਹੀਂ ਕਰਨਾ, ਕਿਉਂਕਿ ਮੈਂ ਆਪਣੇ ਪਿਤਾ ਨੂੰ ਦੱਸਾਂਗਾ ਤਾਂ ਉਹ ਮੇਰੇ ਨਾਲ ਸਮਝੇਗਾ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਕਈ ਕੁੜੀਆਂ ਜਿਹੜੀਆਂ ਨੇ ਅਣਜਾਣੇ ਪੁਣੇ ਦੇ ਵਿੱਚ ਕੋਈ ਨਾ ਕੋਈ ਗਲਤੀ ਕਰ ਲੈਂਦੀਆਂ ਹੈਗੀਆਂ ਨੇ। ਉੱਥੇ ਮਾਪੇ ਉਹਨਾਂ ਨੂੰ ਸੁਣਨ ਦੀ ਬਜਾਏ ਉਹਨਾਂ ਦੇ ਉੱਤੇ ਜਿਹੜਾ ਹੈਗਾ ਆ ਬਹੁਤ ਸਾਰੇ ਅਤਿਆਚਾਰ ਕਰ ਦਿੰਦੇ ਹੈਗੇ ਆ। ਫਿਰ ਬੱਚਿਆਂ ਨੂੰ ਲੱਗਦਾ ਹੈਗਾ ਕਿ ਸਾਨੂੰ ਇਹਨਾਂ ਨਾਲ ਕੋਈ ਗੱਲ ਹੀ ਨਹੀਂ ਕਰਨੀ ਚਾਹੀਦੀ, ਜੇ ਅਸੀਂ ਗੱਲ ਕਰਾਂਗੇ ਤਾਂ ਇਸ ਦਾ ਨਤੀਜਾ ਇਹ ਹੋਵੇਗਾ। ਹੌਲੀ ਹੌਲੀ ਕਰਕੇ ਉਹ ਬੱਚੀਆਂ ਜਿਹੜੀਆਂ ਨੇ ਗਲਤ ਰਾਹ ਦੇ ਉੱਤੇ ਤੁਰਦੀਆਂ ਨੇ ਤੇ ਫਿਰ ਜਿਹੜਾ ਹੈ ਘਰੋਂ ਭੱਜਣ ਤੱਕ ਦੀਆਂ ਨੌਬਤ ਆ ਜਾਂਦੀ ਹੈਗੀ ਹੈ।
ਜੀ।
ਇੱਥੇ ਪਤਾ ਕੀ ਗੱਲ ਹੈਗੀ ਹੈ, ਜੇਕਰ ਪਿਓ ਕਿਸੇ ਧੀ ਨੂੰ ਕੁਝ ਸਵਾਲ ਪੁੱਛ ਲਵੇ ਤਾਂ ਉਸ ਕੁੜੀ ਨੂੰ ਇਹ ਲੱਗਦਾ ਹੈਗਾ ਹੈ ਕਿ ਇਹ ਮਰਦ ਪ੍ਰਧਾਨ ਸਮਾਜ ਦਾ ਮਰਦ ਹੈਗਾ ਹੈ ਜੋ ਮੈਨੂੰ ਇਹ ਸਵਾਲ ਪੁੱਛ ਰਿਹਾ ਆ। ਜੇਕਰ ਉਹੀ ਸਵਾਲ ਉਸਦਾ ਬੁਆਏਫ੍ਰੈਂਡ ਪੁੱਛੇ ਤਾਂ ਉਹਨੂੰ ਲੱਗਦਾ ਕਿ ਇਹ ਮੇਰੀ ਕੇਅਰ ਕਰ ਰਿਹਾ ਹੈ, ਜਦ ਕਿ ਅਜਿਹਾ ਨਹੀਂ ਹੁੰਦਾ। ਮਾਂ-ਬਾਪ ਜਿਹੜੇ ਹੈਗੇ ਆਪਣੇ ਬੱਚਿਆਂ ਲਈ ਫਿਕਰਮੰਦ ਹੁੰਦੇ ਆ, ਤਾਂ ਕਰਕੇ ਉਹ ਆਪਣੀਆਂ ਧੀਆਂ ਨੂੰ ਜਿਹੜਾ ਸਵਾਲ ਪੁੱਛਦੇ ਹੈਗੇ ਆ। ਬਹੁਤ ਸਾਰੀਆਂ ਧੀਆਂ ਫਿਰ ਇਹ ਗੱਲ ਕਹਿ ਦਿੰਦੀਆਂ ਕਿ ਮੁੰਡਿਆਂ ਨੂੰ ਇਹ ਚੀਜ਼ਾਂ ਨਹੀਂ ਪੁੱਛੀਆਂ ਜਾਂਦੀਆਂ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਇਹ ਧਾਰਨਾ ਬਣੀ ਹੋਈ ਹੈ ਕਿ ਮੁੰਡਾ ਤੇ ਘੋੜੇ ਦਾ ਜਿਹੜਾ ਕਦੇ ਵੀ ਕੁਝ ਵਿਗੜਦਾ ਨਹੀਂ ਹੈਗਾ ਤੇ ਕੁੜੀਆਂ ਦੇ ਨਾਲ ਬਹੁਤ ਕੁਝ ਹੋ ਜਾਂਦਾ ਆ, ਇਸ ਲਈ ਜਿਹੜਾ ਅਸੀਂ ਉਹਨਾਂ ਨੂੰ ਸਵਾਲ ਪੁੱਛਦੇ ਹੈਗੇ ਆ।
ਦਮਨਪ੍ਰੀਤ, ਸਮੱਸਿਆ ਬਹੁਤ ਵੱਡੀ ਹੈ। ਸਮੱਸਿਆ ਇਸ ਲਈ ਵੱਡੀ ਹੈ ਕਿਉਂਕਿ ਰਿਸ਼ਤੇ ਜਿਹੜੇ ਆ ਬਹੁਤ ਖਰਾਬ ਹੋ ਰਹੇ ਨੇ। ਆਪਾਂ ਕੁੜੀਆਂ ਦੀ ਗੱਲ ਤਾਂ ਕੀਤੀ ਹੈ ਕਿ ਕਿਵੇਂ ਕੁੜੀਆਂ ਜਿਹੜੀਆਂ ਹੈ ਉਹ ਆਪਣੇ ਮਾਪਿਓ ਦੀ ਫਿਕਰ ਨਹੀਂ ਕਰਦੀਆਂ ਤੇ ਕੁਰਾਹੇ ਪੈ ਜਾਂਦੀਆਂ ਨੇ। ਆਪਾਂ ਇੱਥੇ ਉਹਨਾਂ ਦੀ ਵੀ ਗੱਲ ਕੀਤੀ ਹੈ ਕਿ ਜੋ ਪਿਓ ਜਿਹੜੇ ਆ ਬਹੁਤ ਹੀ ਸਖਤ ਹੋ ਜਾਂਦੇ ਆ ਤੇ ਕਿਤੇ ਨਾ ਕਿਤੇ ਅਮਨੁੱਖੀ ਵਤੀਰਾ ਵੀ ਕਰ ਬੈਠਦੇ ਨੇ। ਤੇ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਇਹ ਜਿਹੜਾ ਰਿਸ਼ਤਾ ਹੈ ਨਾ, ਉਸ ਵਿੱਚ ਬੈਠ ਕੇ ਗੱਲ ਹੋਣੀ ਬਹੁਤ ਜ਼ਰੂਰੀ ਹੈ ਤੇ ਸ਼ੁਰੂ ਤੋਂ ਹੋਣੀ ਚਾਹੀਦੀ ਆ। ਜਦੋਂ ਧੀ ਦਾ ਜਨਮ ਹੁੰਦਾ ਹੈ ਨਾ, ਉਦੋਂ ਹੀ ਪਿਓ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਮੇਰੀ ਧੀ ਹੈ, ਧੀ ਦੇ ਨਾਲ ਨਾਲ ਮੈਂ ਇਹਨੂੰ ਇੰਨਾ ਕੁ ਵਧੀਆ ਵਾਤਾਵਰਨ ਦੇਵਾਂ ਕਿ ਜਦੋਂ ਮੇਰੀ ਧੀ ਕੁਝ ਵੀ ਮਹਿਸੂਸ ਕਰੇ ਤਾਂ ਸਭ ਤੋਂ ਪਹਿਲਾਂ ਆ ਕੇ ਉਹ ਮੇਰੇ ਨਾਲ ਗੱਲ ਸਾਂਝੀ ਕਰੇ। ਇੱਥੋਂ ਤੱਕ ਕਿ ਜੇ ਉਹਦੇ ਕੋਲ ਗਲਤੀ ਹੋ ਜਾਂਦੀ ਹੈ ਨਾ, ਤਾਂ ਵੀ ਸਭ ਤੋਂ ਪਹਿਲਾਂ ਦੌੜ ਕੇ ਮੇਰੇ ਕੋਲ ਆਵੇ ਤੇ ਕਹੇ ਕਿ ਪਾਪਾ, ਮੇਰੇ ਕੋਲ ਆਹ ਗਲਤੀ ਹੋ ਗਈ ਹੈ, ਹੁਣ ਮੈਂ ਕੀ ਕਰਾਂ? ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਪਿਓ ਜਿਹੜਾ ਹੈ ਉਹ ਸਹੀ ਰਾਹ ਦਿਖਾ ਸਕਦਾ ਹੈ। ਪਰ ਤਰਾਸਦੀ ਇਹ ਹੈ ਕਿ ਕਈ ਪਿਓ ਵੀ ਅਜਿਹੇ ਨਹੀਂ, ਕਈ ਪਿਓ ਵੀ ਆਪਣੀਆਂ ਧੀਆਂ ਨੂੰ ਸਹੀ ਰਾਹ ਨਹੀਂ ਦਿਖਾ ਰਹੇ, ਜਿਸ ਵਿੱਚ ਸਭ ਤੋਂ ਵੱਡੀ ਮਾੜੀ ਗੱਲ ਹੈ ਸਾਡੇ ਸਮਾਜ ਦੇ ਲਈ ਕਿ ਜਦੋਂ ਪਿਓ ਆਪਣੀ ਹੀ ਧੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲੈਂਦਾ ਹੈ। ਉੱਥੇ ਕੀ ਕਰਾਂਗੇ ਅਸੀਂ? ਉੱਥੇ ਕਿਵੇਂ ਪਿਓ ਨੂੰ ਸਮਝਾਵਾਂਗੇ ਕਿ ਇਹ ਰਿਸ਼ਤੇ ਦੀ ਮਰਿਆਦਾ ਕੀ ਹੈ? ਯਾਨੀ ਕਿ ਦੋਨਾਂ ਪਾਸੇ ਹੀ ਕਈ ਲੋਕ ਇਸ ਰਿਸ਼ਤੇ ਨੂੰ ਤਾਰ-ਤਾਰ ਕਰ ਰਹੇ ਨੇ। ਹੁਣ ਕਿਵੇਂ ਅਸੀਂ ਠੱਲ ਪਾਈਏ?
ਜੀ, ਇੱਥੇ ਨਾ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਕਿੱਸਾ ਦੱਸਣਾ ਚਾਹੁੰਦੀ ਹਾਂ। ਥੋੜੇ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਹੈਗੀ ਹੈ ਕਿ ਇੱਕ ਜਿਹੜਾ ਹੈਗਾ ਆ ਲੜਕਾ ਲੜਕੀ ਨੂੰ ਭਜਾ ਕੇ ਲੈ ਕੇ ਜਾਂਦਾ ਆ। ਉਸ ਤੋਂ ਬਾਅਦ ਉਸ ਲੜਕੇ ਦੀ ਮਾਂ ਨੂੰ ਜਿਹੜਾ ਹੈ ਨੰਗਾ ਕੀਤਾ ਜਾਂਦਾ ਤੇ ਪੂਰੇ ਪਿੰਡ ਦੇ ਵਿੱਚ ਘੁਮਾਇਆ ਜਾਂਦਾ ਹੈਗਾ ਆ, ਤੇ ਉਹ ਜਿਹੜੀ ਦੁਕਾਨਾਂ ਦੇ ਵਿੱਚ ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਦੇਖੋ, ਅਪਰਾਧੀ ਕੌਣ ਸੀਗਾ?
ਜੀ।
ਇੱਕ ਲੜਕਾ ਸੀਗਾ।
ਸਜ਼ਾ ਕਿਹਨੂੰ ਦਿੱਤੀ ਗਈ? ਇੱਕ ਔਰਤ ਨੂੰ ਦਿੱਤੀ ਗਈ, ਇੱਕ ਮਾਂ ਨੂੰ ਦਿੱਤੀ ਗਈ, ਜਦਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀਗਾ। ਠੀਕ ਹੈ, ਜੇਕਰ ਤੁਹਾਡੀ ਬੱਚੀ ਨੂੰ ਭਜਾ ਕੇ ਲੈ ਕੇ ਗਿਆ, ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ ਪਹਿਲਾਂ। ਜੇ ਨਹੀਂ ਸਮਝ ਰਿਹਾ ਹੈਗਾ ਤਾਂ ਤੁਸੀਂ ਕੋਈ ਹੋਰ ਹੱਲ ਲੱਭੋ। ਜਦਕਿ ਕਾਨੂੰਨ ਦੀ ਨਜ਼ਰ ਦੇ ਵਿੱਚ ਆਪਾਂ ਉਸ ਨੂੰ ਅਪਰਾਧੀ ਨਹੀਂ ਕਹਿ ਸਕਦੇ, ਕਿਉਂਕਿ ਅਠਾਰਾਂ ਸਾਲ ਦਾ ਜੇਕਰ ਕੁੜੀ ਹੈਗੀ ਹੈ ਤੇ ਇੱਕੀ ਸਾਲ ਦਾ ਮੁੰਡਾ ਹੈਗਾ, ਉਹ ਕਾਨੂੰਨ ਦੀ ਨਜ਼ਰ 'ਚ ਅਪਰਾਧੀ ਨਹੀਂ ਹੈਗੇ।
ਜੀ।
ਬੇਸ਼ੱਕ ਉਹ ਸਮਾਜ ਦੀ ਨਜ਼ਰ ਦੇ ਵਿੱਚ ਅਪਰਾਧੀ ਹੋ ਸਕਦੇ ਹੈਗੇ ਆ ਕਿ ਉਹਨਾਂ ਨੇ ਘਰੋਂ ਭੱਜ ਕੇ ਜਿਹੜਾ ਵਿਆਹ ਕਰਾਇਆ ਹੈਗਾ ਆ। ਹੁਣ ਇੱਥੇ ਗੱਲ ਇਹ ਆ ਜਾਂਦੀ ਕਿ ਇਹਨਾਂ ਸਮੱਸਿਆਵਾਂ ਦੇ ਉੱਤੇ ਅਸੀਂ ਠੱਲ ਕਿਵੇਂ ਪਾ ਸਕਦੇ ਹਾਂ। ਸਭ ਤੋਂ ਪਹਿਲੀ ਚੀਜ਼ ਤਾਂ ਮਾਪਿਆਂ ਨੂੰ ਇਹ ਕਰਨੀ ਪਏਗੀ ਕਿ ਆਪਣੇ ਬੱਚਿਆਂ ਨਾਲ ਮਜ਼ਾਕ ਮਜ਼ਾਕ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਨਹੀਂ ਕਰਨਾ ਚਾਹੀਦਾ। ਜਿਵੇਂ ਕਈ ਮਾਪੇ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਆ, ਤੂੰ ਕਾਲੀ ਐ, ਤੂੰ ਮੋਟੀ ਐ, ਤੂੰ ਸੋਹਣੀ ਨਹੀਂ ਹੈਗੀ, ਤੇਰਾ ਕੱਦ ਛੋਟਾ ਆ।
ਹਮ
ਇਹ ਚੀਜ਼ਾਂ ਬੱਚਿਆਂ ਨੂੰ ਨਾ ਮਾਨਸਿਕ ਤੌਰ ਤੇ ਕਮਜ਼ੋਰ ਕਰਦੀਆਂ ਆ।
ਜੀ।
ਜਦੋਂ ਬੱਚਾ ਮਾਨਸਿਕ ਤੌਰ ਤੇ ਕਮਜ਼ੋਰ ਹੋਵੇਗਾ ਨਾ, ਫਿਰ ਉਹ ਗਲਤ ਪਾਸੇ ਜਾਏਗਾ ਹੀ ਜਾਏਗਾ।
ਮੈਨੂੰ ਲੱਗਦਾ ਹੈ ਕਿਉਂਕਿ ਨਾ ਫਿਰ ਉਹਨੂੰ ਇੱਕ ਤਰੀਕੇ ਦੇ ਨਾਲ ਹੁੰਦਾ ਹੈ ਕਿ ਕੋਈ ਮੇਰੀ ਕੇਅਰ ਕਰੇ, ਕੋਈ ਮੇਰੀ ਤਾਰੀਫ ਕਰੇ, ਕੋਈ ਮੇਰੇ ਨਾਲ ਪਿਆਰ ਦੇ ਦੋ ਬੋਲ ਬੋਲੇ।
ਬਿਲਕੁਲ ਜੀ,
ਕਿਉਂਕਿ ਮੈਂ ਇਹ ਚੀਜ਼ ਬਹੁਤ ਜ਼ਿਆਦਾ ਮਹਿਸੂਸ ਕੀਤੀ ਹੈ ਕਿ ਕਈ ਘਰਾਂ ਦੇ ਵਿੱਚ ਬੋਡੀ ਸ਼ੇਮਿੰਗ ਹੁੰਦੀ ਹੈ, ਬੱਚਿਆਂ ਦੇ ਨਾਮ ਰੱਖ ਲਏ ਜਾਂਦੇ ਆ, ਫਿਰ ਉਹਨਾਂ ਦਾ ਮਜ਼ਾਕ ਤੱਕ ਉਡਾਇਆ ਜਾਂਦਾ ਹੈ, ਠੀਕ ਹੈ, ਹੋਰ ਮੋਟੀ ਤੋਂਦ ਵਾਲਾ ਆ ਗਿਆ, ਟੁਨ ਟੁਨ ਆ ਗਈ, ਠੀਕ ਹੈ, ਆਜਾ ਕਾਲੀ, ਹੈ ਨਾ, ਮੈਂ ਕਿ ਨਾਮ ਤੱਕ ਇੱਦਾਂ ਦੇ ਰੱਖੇ ਜਾਂਦੇ ਆ, ਜਿਹਦੇ ਵਿੱਚ ਕੀ ਆ ਕਿ ਬੱਚੇ ਵਿੱਚ ਕੌਨਫੀਡੈਂਸ ਤਾਂ ਘਟੇਗਾ ਹੀ ਘਟੇਗਾ। ਉਹਨੂੰ ਲੱਗੇਗਾ ਕਿ ਮੇਰਾ ਜਿਹੜਾ ਦੂਜਾ ਭਰਾ ਜਾਂ ਭੈਣ ਹੈ ਉਹਨੂੰ ਕਿੰਨਾ ਪਿਆਰ ਮਿਲ ਰਿਹਾ ਹੈ, ਮੈਂ ਸੋਹਣਾ ਨਹੀਂ। ਇੱਥੋਂ ਤੱਕ ਵੀ ਕਿਹਾ ਜਾਂਦਾ ਹੈ ਕਿ ਤੇਰਾ ਤਾਂ ਵਿਆਹ ਨਹੀਂ ਹੋਊ। ਮੈਂ ਇੱਥੋਂ ਤੱਕ ਵੀ ਘਰਾਂ ਦੇ ਵਿੱਚ ਇਹ ਸੁਣਿਆ ਹੋਇਆ, ਤੇਰੇ ਨਾਲ ਕੌਣ ਵਿਆਹ ਕਰਾਊ, ਠੀਕ ਹੈ, ਤੇਰਾ ਤਾਂ ਕੱਦ ਛੋਟਾ ਹੈ, ਉੱਤੋਂ ਤੇਰਾ ਰੰਗ ਕਾਲਾ ਹੈ, ਉੱਤੋਂ ਤੂੰ ਮੋਟੀ ਹੋਈ ਜਾ ਰਹੀ ਆ ਖਾ ਖਾ ਕੇ, ਤੈਨੂੰ ਕੌਣ ਵਿਆਹ ਕੇ ਲੈ ਕੇ ਜਾਊਗਾ।
ਜੀ
ਤੇ ਇਹ ਗੱਲਾਂ ਜਿਹੜੀਆਂ ਹੈ ਕਿਤੇ ਨਾ ਕਿਤੇ ਬੱਚੇ ਵਿੱਚ ਆਤਮ ਵਿਸ਼ਵਾਸ ਘਟਾ ਦਿੰਦੀਆਂ ਨੇ।
ਜੀ
ਫਿਰ ਕੀ ਆ ਕਿ ਜੇ ਕੋਈ ਉਹਨਾਂ ਦੇ ਨਾਲ ਪਿਆਰ ਦੇ ਦੋ ਬੋਲ ਵੀ ਬੋਲਦਾ ਹੈ ਨਾ, ਤੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹੀ ਮੇਰਾ ਆਪਣਾ ਹੈ, ਇਹੀ ਮੇਰਾ ਸਕਾ ਹੈ, ਤੇ ਜਿੱਥੇ ਮੇਰੇ ਖਿਆਲ ਨਾਲ ਇਹ ਚੀਜ਼ ਦੀ ਸ਼ੁਰੂਆਤ ਹੋ ਜਾਂਦੀ ਹੈ।
ਜੀ ਵਾਕਈ ਇੱਥੋਂ ਹੀ ਸ਼ੁਰੂਆਤ ਹੁੰਦੀ ਹੈਗੀ ਹੈ। ਦੂਜੀ ਗੱਲ, ਕਦੇ ਵੀ ਜੈਂਡਰ ਦੇ ਆਧਾਰ ਤੇ ਮਾਪਿਆਂ ਨੂੰ ਭੇਦਭਾਵ ਨਹੀਂ ਕਰਨਾ ਚਾਹੀਦਾ ਤੇ ਬੱਚਿਆਂ ਦੇ ਉੱਤੇ ਬੰਦਸ਼ਾਂ ਨਹੀਂ ਲਗਾਉਣੀਆਂ ਚਾਹੀਦੀਆਂ। ਕੁੜੀਆਂ ਨੂੰ ਕਦੇ ਇਹ ਨਹੀਂ ਕਹਿਣਾ ਚਾਹੀਦਾ ਕਿ ਤੁਸੀਂ ਮੁੰਡਿਆਂ ਦੇ ਨਾਲ ਗੱਲਬਾਤ ਨਹੀਂ ਕਰਨੀ ਹੈਗੀ, ਤੇ ਮੁੰਡਿਆਂ ਨੂੰ ਕਦੇ ਇਹ ਨਹੀਂ ਕਹਿਣਾ ਚਾਹੀਦਾ ਕਿ ਤੁਸੀਂ ਕੁੜੀਆਂ ਦੇ ਨਾਲ ਗੱਲਬਾਤ ਨਹੀਂ ਕਰਨੀ। ਜਿੰਨਾ ਤੁਸੀਂ ਕਿਸੇ ਚੀਜ਼ ਤੋਂ ਕਿਸੇ ਨੂੰ ਰੋਕਦੇ ਹੋ ਨਾ, ਇਨਸਾਨ ਉਹੀ ਚੀਜ਼ ਵੱਧ ਕਰਦਾ ਹੈਗਾ ਆ। ਜਦੋਂ ਤੁਸੀਂ ਉਹਨਾਂ ਨੂੰ ਇੱਕ ਜਿਹੜੀ ਸੀਮਾ ਦੱਸ ਦੋ ਕਿ ਤੁਹਾਡੀ ਇੱਥੋਂ ਤੱਕ ਦੀ ਸੀਮਾ ਹੈਗੀ ਆ, ਤੁਸੀਂ ਇਹਦੇ ਵਿੱਚ ਰਹਿਣਾ ਹੈਗਾ ਆ, ਬੱਚਿਆਂ ਨੂੰ ਪਤਾ ਆ ਕਿ ਅਸੀਂ ਜਿਹੜਾ ਇਹ ਸੀਮਾ ਸਾਡੇ ਮਾਂ-ਬਾਪ ਨੇ ਤੈਅ ਕੀਤੀ, ਅਸੀਂ ਇੱਥੋਂ ਤੱਕ ਹੀ ਰਹਿਣਾ ਹੈਗਾ ਆ। ਜਦੋਂ ਤੁਸੀਂ ਬੇਲੋੜੀਆਂ ਬੰਦਸ਼ਾਂ ਆਪਣੇ ਬੱਚਿਆਂ ਦੇ ਉੱਤੇ ਲਗਾ ਦਿੰਦੇ ਹੋ ਨਾ, ਤੇ ਫਿਰ ਬੱਚੇ ਜਿਹੜੇ ਕੁਰਾਹੇ ਪੈ ਜਾਂਦੇ ਆ, ਕਿਉਂਕਿ ਜਿਹੜੇ ਰਾਹ ਤੋਂ ਕਿਸੇ ਨੂੰ ਜਾਣ ਤੋਂ ਰੋਕਿਆ ਜਾਂਦਾ ਨਾ, ਇਨਸਾਨ ਫਿਰ ਉਹੀ ਰਾਹ ਦੇ ਉੱਤੇ ਜਾਂਦਾ ਆ। ਅਸੀਂ ਇੱਕ ਕਹਾਣੀ ਵੀ ਤਾਂ ਸੁਣੀ ਹੈਗੀ ਆ ਕਿ ਇੱਕ ਇਨਸਾਨ ਨੂੰ ਜਿਹੜਾ ਹੈਗਾ ਆ ਮੋਮਬੱਤੀਆਂ ਦੇ ਕੇ ਤੋਰਿਆ ਜਾਂਦਾ ਆ, ਉਹਨੂੰ ਕਿਹਾ ਜਾਂਦਾ ਕਿ ਤੂੰ ਤਿੰਨ ਦਿਸ਼ਾਵਾਂ ਦੇ ਵਿੱਚ ਜਾਣਾ ਹੈਗਾ ਆ, ਚੌਥੀ ਦਿਸ਼ਾ ਦੇ ਵਿੱਚ ਤੂੰ ਨਹੀਂ ਜਾਣਾ।
ਉਹ ਤਿੰਨ ਦਿਸ਼ਾਵਾਂ ਦੇ ਵਿੱਚ ਜਾਂਦਾ ਆ, ਫਿਰ ਉਹਦਾ ਮਨ ਫਿਰ ਬੇਈਮਾਨ ਹੋ ਜਾਂਦਾ ਕਿ ਤਿੰਨ ਦਿਸ਼ਾਵਾਂ ਦੇ ਵਿੱਚੋਂ ਮੈਨੂੰ ਇੰਨਾ ਕੁਝ ਮਿਲਿਆ, ਚੌਥੀ ਦੇ ਵਿੱਚ ਪਤਾ ਨਹੀਂ ਕੀ ਹੋਏਗਾ। ਉਹ ਫਿਰ ਚੌਥੀ ਦੇ ਵਿੱਚ ਚਲਾ ਜਾਂਦਾ ਹੈਗਾ ਆ ਤੇ ਉੱਥੇ ਜਾ ਕੇ ਉਹਦੇ ਨਾਲ ਜੋ ਵਾਪਰਦਾ ਅਸੀਂ ਸਾਰੇ ਜਾਣਦੇ ਆ। ਇਸੇ ਤਰ੍ਹਾਂ ਬੱਚਿਆਂ ਨੂੰ ਹੈ, ਜੇਕਰ ਤੁਸੀਂ ਬੱਚਿਆਂ ਨੂੰ ਕਿਸੇ ਚੀਜ਼ ਤੋਂ ਰੋਕੋਗੇ ਨਾ, ਉਹਨਾਂ ਨੂੰ ਲੱਗੇਗਾ ਕਿ ਇਸ ਚੀਜ਼ 'ਚ ਹੈ ਕੀ ਜੋ ਸਾਡੇ ਮਾਪੇ ਸਾਨੂੰ ਰੋਕ ਰਹੇ ਆ, ਕਿਉਂ ਨਾ ਅਸੀਂ ਇਹਦੇ ਵਿੱਚ ਜਾ ਕੇ ਤਾਂ ਦੇਖੀਏ, ਸਾਨੂੰ ਕਿਹੜਾ ਇਹਦੀ ਆਦਤ ਪੈਣ ਲੱਗੀ ਹੈ, ਫਿਰ ਅਸੀਂ ਮੁੜ ਆਵਾਂਗੇ।
ਹੂੰ
ਫਿਰ ਜਿਹੜਾ ਕਈ ਵਾਰੀ ਹੁੰਦਾ ਹੈ ਕਿ ਜਿਹੜਾ ਰਾਹ ਬੜਾ ਲੰਬਾ ਨਿਕਲ ਜਾਂਦਾ ਤੇ ਪਿੱਛੇ ਪਰਤਿਆ ਨਹੀਂ ਜਾਂਦਾ।
ਜੀ, ਤੇ ਮੇਰੇ ਖਿਆਲ ਨਾਲ ਦੂਜੇ ਪਾਸੇ ਕੁੜੀਆਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਸਾਡੇ ਮਾਂ-ਬਾਪ ਤੋਂ ਵੱਡਾ, ਜਿਹਨੂੰ ਕਹਿੰਦੇ ਸਾਡਾ ਭਲਾ ਸੋਚਣ ਵਾਲਾ, ਕੋਈ ਵੀ ਨਹੀਂ ਹੁੰਦਾ।
ਜੀ
ਇਹ ਜੋ ਵੀ ਅਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਲੈਂਦੇ ਆ, ਦੋਸਤੀ ਕਰਨੀ ਜਾਂ ਵਿਆਹ ਕਰਨਾ ਕਿਸੇ ਦੇ ਨਾਲ ਆਪਣੀ ਮਰਜ਼ੀ ਦੇ ਨਾਲ, ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਜਦੋਂ ਤੁਸੀਂ ਇੱਕ ਵਾਰੀ ਪੜ੍ਹ ਲਿਖ ਜਾਂਦੇ ਆ, ਸਮਝਦਾਰ ਹੋ ਜਾਂਦੇ ਆ ਕਿ ਤੁਸੀਂ ਆਪਣਾ ਚੰਗਾ ਮਾੜਾ ਖੁਦ ਸਮਝ ਸਕੋ, ਤੇ ਜੇ ਤੁਸੀਂ ਆਪਣੇ ਘਰ ਆਪਣੇ ਮਾਪਿਆਂ ਦੇ ਨਾਲ ਗੱਲ ਕਰਦੇ ਆ, ਤੇ ਮੈਨੂੰ ਲੱਗਦਾ ਆ ਕਿ ਮਾਂ-ਬਾਪ ਜਿਹੜੇ ਆ ਉਹ ਹਮੇਸ਼ਾ ਇਹ ਚਾਹੁੰਦੇ ਹੁੰਦੇ ਆ ਕਿ ਸਾਡਾ ਬੱਚਾ ਜਿਹੜਾ ਹੈ ਉਹ ਖੁਸ਼ ਰਹੇ, ਸਾਡਾ ਬੱਚਾ ਜਿਹੜਾ ਹੈ ਉਹ ਜ਼ਿੰਦਗੀ 'ਚ ਸੁਖੀ ਰਹੇ। ਇਸ ਲਈ ਉਹ ਪੂਰੀ ਕੋਸ਼ਿਸ਼ ਕਰਦੇ ਆ ਕਿ ਉਹ ਆਪਣੇ ਬੱਚੇ ਦੇ ਨਾਲ ਕਨਵਿੰਸ ਹੋਣ, ਉਹਨਾਂ ਨੂੰ ਮਨਾ ਸਕਣ ਜਾਂ ਮੰਨ ਲੈਣ। ਉਹ ਕਦੇ ਵੀ ਆਪਣੇ ਬੱਚੇ ਦਾ ਮਾੜਾ ਨਹੀਂ ਸੋਚਦੇ। ਮੈਨੂੰ ਤਾਂ ਲੱਗਦਾ ਹੈ ਕਿ ਇੱਥੇ ਕੁੜੀਆਂ ਨੂੰ ਵੀ ਇੰਨੀ ਕੁ ਸਮਝ ਚਾਹੀਦੀ ਹੈ ਕਿ ਉਹ ਇਹ ਸੋਚਣ ਵੀ ਜੇ ਤੁਹਾਨੂੰ ਲੱਗਦਾ ਤੁਹਾਡੇ ਮਾਂ-ਬਾਪ ਤੁਹਾਡੇ ਨਹੀਂ ਹੈ, ਫਿਰ ਇਸ ਦੁਨੀਆ 'ਚ ਕੋਈ ਵੀ ਤੁਹਾਡਾ ਨਹੀਂ ਹੈ। ਇੱਕ ਗੱਲ ਹੋਰ ਦਮਨ, ਜੋ ਉਹਨਾਂ ਕੋ ਮੈਂ ਆਪਣੀ ਜ਼ਿੰਦਗੀ ਦੇ ਅਨੁਭਵਾਂ ਦੇ ਉੱਤੇ ਜਾਂ ਲੋਕਾਂ ਦੇ ਵਿੱਚ ਵਿਚਰ ਕੇ ਜਿੰਨਾ ਕੁ ਮੈਂ ਇਹ ਚੀਜ਼ ਨੂੰ ਸਮਝਿਆ ਹੈ ਕਿ ਕੁੜੀਆਂ ਜਦੋਂ ਭੱਜ ਕੇ ਵੀ ਵਿਆਹ ਕਰਾ ਲੈਂਦੀਆਂ ਨੇ ਤੇ ਕੁਝ ਸਮੇਂ ਬਾਅਦ ਉਹੀ ਮੁੰਡੇ ਜਿਹੜੇ ਆ ਨਾ ਉਹ ਤਾਨੇ ਵੀ ਦਿੰਦੇ ਨੇ, ਤੂੰ ਤਾਂ ਆਪਣੇ ਮਾਂ ਪਿਓ ਦੀ ਨਹੀਂ ਸਕੀ ਹੋਈ, ਤੂੰ ਮੇਰੀ ਕਿਹੜੀ ਸਕੀ ਹੋ ਜਾਣਾ। ਉਹੀ ਲੋਕ ਤਾਨੇ ਵੀ ਦਿੰਦੇ ਨੇ। ਇਸ ਲਈ ਮੈਨੂੰ ਇਹ ਲੱਗਦਾ ਕਿ ਸਮਝਦਾਰੀ ਹੁਣ ਕੁੜੀਆਂ ਨੂੰ ਵੀ ਦਿਖਾਣੀ ਚਾਹੀਦੀ ਹੈ। ਮੈਂ ਇਹ ਮੰਨਦੀ ਹਾਂ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਮਾਂ-ਬਾਪ ਤੁਹਾਡੇ ਦੁਸ਼ਮਣ ਆ, ਫਿਰ ਇਸ ਦੁਨੀਆ ਵਿੱਚ ਦੋਸਤ ਤੁਹਾਡਾ ਕੋਈ ਵੀ ਨਹੀਂ ਹੋ ਸਕਦਾ।
ਜੀ, ਵਾਕਈ ਸਹੀ ਗੱਲ ਹੈਗੀ ਹੈ ਜਿਹੜੀ ਤੁਸੀਂ ਕਹੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਆ, ਹਰ ਇੱਕ ਮਾਂ-ਬਾਪ ਨੇ ਇੱਕ ਜਿਹੜੀ ਹੈ ਉਮਰ ਤੈਅ ਕੀਤੀ ਹੁੰਦੀ ਹੈ, ਉਹਨੇ ਆਪਣੇ ਧੀਆਂ ਪੁੱਤਾਂ ਦੇ ਵਿਆਹ ਕਰਨੇ ਹੁੰਦੇ ਆ। ਕੋਈ ਆਪਣੇ ਘਰ ਜਿਹੜਾ ਆਪਣੇ ਬੱਚਿਆਂ ਨੂੰ ਬਿਠਾ ਕੇ ਨਹੀਂ ਰੱਖਦਾ ਹੈਗਾ।
ਜੀ।
ਕੁੜੀਆਂ ਨੂੰ ਇਹ ਚੀਜ਼ ਪਹਿਲਾਂ ਹੀ ਸੋਚ ਲੈਣੀ ਚਾਹੀਦੀ ਆ। ਪਰ ਅੱਜ ਕੱਲ ਕੀ ਹੋ ਰਿਹਾ ਹੈ ਕਿ ਕੁੜੀਆਂ ਜਿਹੜੀਆਂ ਹੈ ਛੋਟੀ ਉਮਰ ਦੇ ਵਿੱਚ ਹੀ ਇਸ ਪਾਸੇ ਵੱਲ ਤੁਰ ਰਹੀਆਂ ਨੇ। ਜੀ, ਇਹਨਾਂ ਦੋਨਾਂ ਧਿਰਾਂ ਨੂੰ ਸੋਚਣ ਦੀ ਲੋੜ ਹੈਗੀ ਆ। ਜੇਕਰ ਬਹੁਤ ਸਾਰੇ ਮਾਪੇ ਇਹ ਸੋਚਦੇ ਕਿ ਜੇਕਰ ਸਾਡੀ ਕੁੜੀ ਇਹ ਕਦਮ ਚੁੱਕੇਗੀ ਤਾਂ ਅਸੀਂ ਜਿਹੜਾ ਅਣਖ ਖਾਤਰ ਉਹਦਾ ਕਤਲ ਕਰ ਦਾਂਗੇ ਤਾਂ ਸਮੱਸਿਆ ਦਾ ਹੱਲ ਹੋ ਜਾਊਗਾ। ਅੰਕੜੇ ਇਸ ਗੱਲ ਦੀ ਗਵਾਹੀ ਭਰਦੇ ਪਏ ਆ ਕਿ ਜਿਹੜਾ ਬਹੁਤ ਸਾਰੇ ਕਤਲ ਕਰ ਦਿੱਤੇ ਗਏ ਆ, ਪੰਜ ਹਜ਼ਾਰ ਕਤਲ ਜਿਹੜੇ ਆ ਉਹ ਤਾਂ ਰਿਕਾਰਡ ਕੀਤੇ ਗਏ ਆ ਨਾ, ਇਸ ਤੋਂ ਇਲਾਵਾ ਜਿਹੜੇ ਰਿਪੋਰਟ ਹੀ ਨਹੀਂ ਕੀਤੇ ਗਏ ਉਹਨਾਂ ਦੀ ਗਿਣਤੀ ਕਿੰਨੀ ਹੋਵੇਗੀ? ਕੀ ਇਹ ਸਮੱਸਿਆ ਦਾ ਠੱਲ ਪੈ ਚੁੱਕੀ ਆ? ਨਹੀਂ। ਇਸ ਸਮੱਸਿਆ ਦੇ ਉੱਤੇ ਜੇਕਰ ਅਸੀਂ ਠੱਲ ਪਾਉਣੀ ਹੈ ਨਾ, ਤਾਂ ਸਾਨੂੰ ਇਹਨਾਂ ਦੋਵੇਂ ਧਿਰਾਂ ਨੂੰ ਜਿਹੜਾ ਹੈ ਆਪਣੇ ਰਿਸ਼ਤੇ ਨੂੰ ਮਜ਼ਬੂਤ ਕਰਨ ਦੀ ਲੋੜ ਹੈਗੀ ਆ।
ਦੇਖੋ ਦਮਨ, ਮੈਨੂੰ ਇਹ ਲੱਗਦਾ ਹੈ ਕਿ ਦੋਨਾਂ ਪਾਸੇ ਥੋੜਾ ਥੋੜਾ ਬਦਲਾਅ ਜ਼ਰੂਰੀ ਹੈ। ਇੱਕ ਪਾਸੇ ਤਾਂ ਅੱਜ ਦੇ ਸਮੇਂ ਵਿੱਚ ਕੁੜੀਆਂ ਮੁੰਡਿਆਂ ਨੂੰ ਇਹ ਸੋਚਣਾ ਪਏਗਾ ਕਿ ਉਹਨਾਂ ਦੇ ਮਾਂ-ਬਾਪ ਸਭ ਤੋਂ ਵਧੀਆ ਦੋਸਤ ਨੇ, ਬਾਕੀ ਦੋਸਤ ਅਸੀਂ ਬਾਹਰ ਬਣਾਉਂਦੇ ਆ ਬਾਅਦ ਵਿੱਚ। ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਹ ਵੀ ਕਹਿ ਦਿੰਦੇ ਨੇ ਕਿ ਅੱਜ ਕੱਲ੍ਹ ਤਾਂ ਹਰ ਇੱਕ ਬੰਦਾ ਧੋਖਾ ਦਿੰਦਾ ਹੈ, ਮਾਂ-ਬਾਪ ਧੋਖਾ ਨਹੀਂ ਕਦੀ ਦੇਣਗੇ।
ਦੂਜੇ ਪਾਸੇ ਮਾਂ-ਬਾਪ ਨੂੰ ਇਹ ਸਮਝਣਾ ਪਏਗਾ ਕਿ ਅਸੀਂ ਇਹਨਾਂ ਦੇ ਦੋਸਤ ਬਣਨਾ ਹੈ, ਕਿ ਇਹ ਬਾਹਰ ਨਾ ਜਾਣ, ਬਾਹਰ ਜਾ ਕੇ ਆਪਣੀਆਂ ਭਾਵਨਾਵਾਂ ਨਾ ਸਾਂਝੀਆਂ ਕਰਨ, ਇਹ ਸਾਡੇ ਨਾਲ ਭਾਵਨਾਵਾਂ ਸਾਂਝੀਆਂ ਕਰਨ, ਇਹ ਸਾਡੇ ਨਾਲ ਡੇਟ ਤੇ ਜਾਣ, ਇਹ ਸਾਡੇ ਨਾਲ ਘੁੰਮਣ, ਇਹ ਸਾਡੇ ਨਾਲ ਖਾਣ, ਇਹ ਸਾਡੇ ਨਾਲ ਸ਼ਾਪਿੰਗ ਕਰਨ। ਤੇ ਜਦੋਂ ਕੋਈ ਬੱਚਾ ਆਪਣੀ ਗੱਲ ਦੱਸਦਾ ਹੈ ਨਾ ਆ ਕੇ, ਤਾਂ ਫਿਰ ਜਿਹਨੂੰ ਕਹਿੰਦੇ ਕਿ ਬਹੁਤ ਤੱਤੇ ਨਹੀਂ ਹੋ ਜਾਣਾ ਚਾਹੀਦਾ ਇੱਕਦਮ ਹੀ ਮਾਂ-ਬਾਪ ਨੂੰ, ਬਲਕਿ ਬੜੇ ਠਰਮੇ ਦੇ ਨਾਲ ਜਿਹੜਾ ਹੈ ਉਹ, ਕਿਉਂਕਿ ਉਹਨਾਂ ਦੀ ਉਮਰ ਹੈ, ਉਹਨਾਂ ਵਿੱਚ ਹਾਰਮੋਨੀਅਲ ਚੇਂਜਸ ਆ ਰਹੇ ਨੇ, ਇਹ ਚੀਜ਼ ਨੂੰ ਸਮਝਣਾ ਪਏਗਾ। ਤਾਂ ਫਿਰ ਉਹਨਾਂ ਦੇ ਜਿਹਨੂੰ ਕਹਿੰਦੇ ਲੈਵਲ ਤੇ ਜਾ ਕੇ ਉਹਨਾਂ ਨੂੰ ਸਮਝ ਕੇ ਸਮਝਾਉਣਾ ਪਏਗਾ। ਮੇਰੇ ਖਿਆਲ ਨਾਲ ਜੇ ਇਦਾਂ ਹੋਏਗਾ ਤਾਂ ਹੀ ਇਹ ਜਿਹੜਾ ਰਿਸ਼ਤਾ ਪਿਓ ਧੀ ਦਾ ਬੇਹੱਦ ਹੀ ਖੂਬਸੂਰਤ ਜਿਹੜਾ ਰਿਸ਼ਤਾ ਹੈ, ਜਿਹਦੇ ਵਿੱਚ ਬਹੁਤ ਹੀ ਸਤਿਕਾਰ ਹੈ, ਇਹ ਜਿਹੜਾ ਰਿਸ਼ਤਾ ਜਿਹੜਾ ਹੈ ਕਦੇ ਵੀ ਖਰਾਬ ਨਹੀਂ ਹੋਏਗਾ।
ਜੀ, ਵਾਕਈ ਤੁਸੀਂ ਸਹੀ ਗੱਲ ਕਹੀ ਹੈਗੀ ਹੈ ਕਿ ਦੋਵੇਂ ਧਿਰਾਂ ਨੂੰ ਜਿਹੜਾ ਹੈ ਆਪਣਾ ਬਰਾਬਰ ਯੋਗਦਾਨ ਪਾਉਣਾ ਪਏਗਾ। ਜੇਕਰ ਅਸੀਂ ਸਾਰੇ ਜਾਣੇ ਰਲ ਮਿਲ ਕੇ ਯਤਨ ਕਰਾਂਗੇ ਤਾਂ ਵਾਕਈ ਸਾਡਾ ਸਮਾਜ ਬਹੁਤ ਖੂਬਸੂਰਤ ਜਿਹੜਾ ਹੈ ਬਣੇਗਾ, ਤੇ ਜਦੋਂ ਸਾਡਾ ਸਮਾਜ ਖੂਬਸੂਰਤ ਬਣ ਜਾਏਗਾ ਤੇ ਤੇ ਹਰ ਇੱਕ ਰਿਸ਼ਤੇ ਦੀ ਜਿਹੜੀ ਆਪਣੀ ਇੱਕ ਖੂਬਸੂਰਤੀ ਹੈਗੀ ਹੈ, ਉਹ ਸਾਡੀ ਜਿਹੜੀ ਹੈ ਬਚੀ ਰਹੇਗੀ ਤੇ ਸਾਡੇ ਬੱਚਿਆਂ ਤੱਕ ਜਿਹੜਾ ਹੈ ਇਹ ਚੀਜ਼ ਪਹੁੰਚਦੀ ਰਹੇਗੀ।
ਜੀ, ਤੇ ਅਸੀਂ ਇਹੀ ਆਸ ਕਰਦੇ ਹਾਂ ਕਿ ਸਾਡਾ ਸਮਾਜ ਜਿਹੜਾ ਹੈ ਬਹੁਤ ਵਧੀਆ ਹੋਵੇ, ਰਿਸ਼ਤਿਆਂ ਦੇ ਵਿੱਚ ਪਿਆਰ ਹੋਵੇ, ਮੋਹ ਹੋਵੇ, ਅਪਣੱਤ ਹੋਵੇ, ਸਤਿਕਾਰ ਹੋਵੇ। ਇਸੇ ਆਸ ਦੇ ਨਾਲ ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।